ਜਿਹੜੀ ਬਾਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਰੁਪਏ ਦੀ ਬੱਤੀ ਇੰਚ ਦੀ L E D ਮਿਲਦੀ ਆ, ਇੱਥੇ ਤੁਹਾਨੂੰ ਮਿਲਣੀ ਆ ਸਿਰਫ ਚੁਰੰਜਾ ਸੌ ਨੱਬੇ ਦੇ ਵਿੱਚ। ਜਿੱਦਾਂ ਦੀਵਾਲੀ ਦੇ ਪਟਾਕੇ ਪਾਏ ਸੀ, ਹੁਣ ਨਵਾਂ ਸਾਲ ਤੇ ਲੋਹੜੀ ਦੇ ਉੱਤੇ ਵੀ ਆ ਜਾਓ। Lovely Electronic ਦੀ ਬਹੁਤ ਵੱਡੀ ਸੇਲ ਆ। ਪੰਦਰਾਂ ਹਜ਼ਾਰ ਵਾਲੀ ਬੱਤੀ ਇੰਚ ਦੀ L E D ਸਾਨੂੰ ਦੇਣੀ ਆ ਚੌਂਹਠ ਸੌ ਨੱਬੇ ਦੇ ਵਿੱਚ। ਇੱਥੇ ਹੀ ਬਸ ਨਹੀਂ, ਇਹਦੇ ਨਾਲ ਤੁਹਾਨੂੰ ਮਿਲਣਾ ਹੈਗਾ ਸਕ੍ਰੈਚ ਕਾਰਡ। ਦੇਖੋ, ਤੁਸੀਂ ਚੌਂਹਠ ਸੌ ਨੱਬੇ ਦੀ ਲੈਣੀ ਆ L E D ਬੱਤੀ ਇੰਚ ਦੀ, ਹੋ ਸਕਦਾ ਤੁਸੀਂ ਇਹਨੂੰ ਸਕ੍ਰੈਚ ਕਰੋ, ਤੁਹਾਨੂੰ ਐਕਟਿਵਾ ਸਕੂਟਰ ਨਿਕਲ ਜਵੇ, ਹੋ ਸਕਦਾ ਤੁਹਾਨੂੰ ਮੋਬਾਈਲ ਫੋਨ ਮਿਲ ਜਵੇ, ਹੋ ਸਕਦਾ ਬੱਤੀ ਇੰਚ L E D ਨਾਲ ਬੱਤੀ ਇੰਚ ਦੀ L E D ਮਿਲ ਜਵੇ। ਨਾਲ ਤੁਹਾਨੂੰ ਏਅਰਪੋਡ ਫ੍ਰੀ ਮਿਲਣੇ ਆ, press, Bluetooth speaker, smart watch, pen drive, press table, heater, ਇਸ ਤੋਂ ਇਲਾਵਾ ਮੈਨੀ ਮੋਰ। ਹੁਣ ਠੰਡ ਦਾ ਮੌਸਮ ਆ ਗਿਆ, ਹੁਣ ਤੁਸੀਂ ਖੋਰਿਆਂ 'ਚ ਬਹਿ ਕੇ ਥਾਪੀਆਂ ਦੇ ਨਾਲ ਕੱਪੜੇ ਨਾ ਧੋਇਓ। ਹੁਣ ਠੰਡ ਦੇ ਵਿੱਚ ਠਰੂ ਠਰੂ ਕਰਨ ਦੀ ਲੋੜ ਨਹੀਂ। ਆਹ ਦੇਖੋ, ਵਾਸ਼ਿੰਗ ਮਸ਼ੀਨਾਂ ਦੇ ਉੱਤੇ ਵੀ ਆਫਰਾਂ ਲਾਤੀਆਂ। ਇੱਥੇ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਕੋਈ ਪੰਦਰਾਂ ਹਜ਼ਾਰ ਦੀ ਨਹੀਂ ਅਸੀਂ ਦੇਣੀ, ਕੋਈ ਚੌਦਾਂ ਹਜ਼ਾਰ ਦੀ ਨਹੀਂ ਦੇਣੀ। ਆਹ ਦੇਖੋ, ਵਾਸ਼ਿੰਗ ਮਸ਼ੀਨ ਸੱਤ ਕਿਲੋ ਦੀ, ਪੰਜ ਸਾਲ ਦੀ ਵਾਰੰਟੀ, ਲੈ ਜਾਓ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
ਇੰਡੀਆ ਨੰਬਰ ਇੱਕ ਕੰਪਨੀ ਆ ਹੈਵਲਸ ਲੋਇਡ, ਜਿਹੜੀ ਕਿ ਸੈਮੀ ਆਟੋਮੈਟਿਕ ਮਸ਼ੀਨ ਦੇ ਵਿੱਚ ਇਨਬਿਲਟ ਹੀਟਰ ਲਾਇਆ ਹੋਇਆ।
ਹੂੰ ਹੂੰ
ਨਾਰਮਲ ਫੁੱਲੀ ਆਟੋਮੈਟਿਕ ਹੋ ਗਈਆਂ, ਫਰੰਟ ਲੋਡਿੰਗ ਮਸ਼ੀਨਾਂ ਵਿੱਚ ਤਾਂ ਹਰੇਕ ਕੰਪਨੀ ਦੇ ਵਿੱਚ ਹੀਟਰ ਹੁੰਦਾ ਹੀ ਆ।
ਜੀ।
ਇਹ ਸੈਮੀ ਆਟੋਮੈਟਿਕ ਮਸ਼ੀਨ ਦੇ ਵਿੱਚ ਵੀ ਵਿਦ ਹੀਟਰ ਹੈਗੀ ਆ।
ਇੱਕ ਸੌ ਅੱਸੀ ਲੀਟਰ ਦਾ ਰੈਫਰੀਜਰੇਟਰ ਆ, ਇਹਨੂੰ ਭਾਵੇਂ ਗੂਗਲ ਤੇ ਪਾ ਲਓ, ਜਿੱਥੇ ਮਰਜ਼ੀ ਪਾ ਲਓ, ਚੈਲੰਜ ਹੈ ਸਾਡਾ। ਇੱਕ ਸੌ ਅੱਸੀ ਲੀਟਰ ਦੀ ਰੈਫਰੀਜਰੇਟਰ ਆ, ਓਪਨ ਚੈਲੰਜ ਆ, ਅਠਾਰਾਂ ਹਜ਼ਾਰ ਤਿੰਨ ਸੌ ਐਮ ਆਰ ਪੀ ਆ, ਪਰ ਸਾਡਾ ਪ੍ਰਾਈਸ Lovely Electronic ਦਾ ਨੜਿਨਵੇਂ ਸੌ ਨੱਬੇ ਹੈ ਜੀ, ਨੜਿਨਵੇਂ ਸੌ ਨੱਬੇ। ਤੁਹਾਡਾ ਤਿਰਾਸੀ ਸੌ ਦਸ ਰੁਪਏ ਬਚ ਗਏ। ਸਕ੍ਰੈਚ ਕੂਪਨ ਦਵਾਂਗੇ ਇਹਦੇ ਨਾਲ ਵੀ ਫ੍ਰੀ। ਸੋ ਲਓ ਜੀ, ਇੱਕ ਹੋਰ ਤੁਹਾਨੂੰ ਆਫਰ ਦਿੰਦੇ ਆ। ਤੁਸੀਂ ਆ ਫੋਰ ਡੋਰ ਰੈਫਰੀਜਰੇਟਰ ਲੈ ਲਓ, ਇਹਦਾ ਪ੍ਰਾਈਸ ਹੈਗਾ ਐਮ ਆਰ ਪੀ ਇੱਕ ਲੱਖ ਵੀਹ ਹਜ਼ਾਰ, ਸਾਡਾ ਪ੍ਰਾਈਸ ਹੈਗਾ ਉਣਾਨਵੇਂ ਹਜ਼ਾਰ ਨੌ ਸੌ ਨੱਬੇ, ਤੀਹ ਹਜ਼ਾਰ ਬਚ ਗਿਆ। ਇਨਸਟੈਂਟ ਕੈਸ਼ਬੈਕ ਬਾਰਾਂ ਹਜ਼ਾਰ। ਉਸ ਦੇ ਨਾਲ ਨਾਲ ਤੁਹਾਨੂੰ ਆਹ ਜਿਹੜੀ ਕਿ ਲਗਭਗ ਅੱਠ ਹਜ਼ਾਰ ਦੀ ਕੀਮਤ ਵਾਲਾ ਗੈਸ ਚੁੱਲ੍ਹਾ ਫ੍ਰੀ ਦੇਣਾ। ਚਿਮਨੀ ਦਾ ਬਹੁਤ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਆਪਣੇ ਕਿਚਨ 'ਚ ਲਾ ਸਕਦੇ, ਇਹਨੂੰ ਟੱਚ ਕਰਨ ਦੀ ਵੀ ਲੋੜ ਨਹੀਂ। ਤੁਸੀਂ ਆ ਦੇਖੋ, ਇਹਨੂੰ ਇਦਾਂ ਇੱਕ ਵਾਰੀ ਹੱਥ ਕਰ ਦਿਓ, ਇਹ ਔਨ ਹੋ ਜਾਣੀ ਆ, ਇਦਾਂ ਤੁਸੀਂ ਕਰ ਦਿਓ, ਆਫ ਹੋ ਜਾਣੀ ਆ ਨਾ।
ਨੌ ਸੌ ਨੱਬੇ ਰੁਪਏ ਦੇ ਵਿੱਚ ਚੁੱਲ੍ਹਾ ਸਟਾਰਟ ਹੋ ਜਾਂਦਾ ਆਪਣੇ ਕੋਲ। Two burner steel, four burner ਹੈ, ਤੇਰਾਂ ਹਜ਼ਾਰ ਨੱਬੇ ਐਮ ਆਰ ਪੀ ਹੈ, ਸਰ ਨੜਿਨਵੇਂ ਸੌ ਨੱਬੇ ਦਵਾਂਗੇ ਜੀ। ਬਾਕੀ ਆਪਣਾ
ਲਓ ਵੀ, ਹੁਣ ਤੁਹਾਨੂੰ ਟੂਟੀਆਂ ਵਾਲਾ ਖਾਰਾ ਪਾਣੀ ਪੀਣ ਦੀ ਲੋੜ ਨਹੀਂ। Lovely Electronic ਨੇ ਵਾਟਰ ਫਿਲਟਰ ਦੇ ਲਾਤੀ ਬਹੁਤ ਵੱਡੀ ਆਫਰ ਆ। ਤੁਸੀਂ ਚੈੱਕ ਕਰ ਲਓ, ਜਿੰਕ ਫਿਲਟਰ ਸਿਰਫ ਉਨੱਤੀ ਸੌ ਨੱਬੇ ਚ।
ਇਹ 'ਚ ਬੱਤੀ ਇੰਚ ਐਂਡਰੋਇਡ ਟੀਵੀ ਜਿਹੜਾ ਤੁਹਾਨੂੰ ਨੜਿਨਵੇਂ ਸੌ ਨੱਬੇ ਰੁਪਏ ਦਾ ਮਿਲਣਾ ਜੀ, ਜਿਹਦੇ ਵਿੱਚ ਤਿੰਨ ਸਾਲ ਦੀ ਰਿਪਲੇਸਮੈਂਟ ਗਾਰੰਟੀ ਆ, ਜੋ ਕਿ ਤੁਸੀਂ ਨੋਟ ਕਰੋਗੇ ਤਿੰਨ ਸਾਲ ਦੇ ਵਿੱਚ ਤੁਹਾਡੀ ਐਲਈਡੀ ਖਰਾਬ ਹੋ ਜਾਵੇ ਨਾ, ਤੁਹਾਨੂੰ ਪੀਸ ਟੂ ਪੀਸ ਚੇਂਜ ਕਰਕੇ ਨਵਾਂ ਦੇ ਦਾਂਗੇ ਅਸੀਂ, ਪਲੱਸ ਤੁਹਾਨੂੰ ਨਾਲ ਸਕ੍ਰੈਚ ਕਾਰਡ ਫ੍ਰੀ ਆ।
ਜੀ। ਹੂੰ ਹੂੰ ਜੀ। Q L E D T V ਹੈਗਾ, ਇੱਕ ਲੱਖ ਤੀਹ ਹਜ਼ਾਰ ਨੌ ਸੌ ਨੱਬੇ ਦੀ ਐਮ ਆਰ ਪੀ ਆ, ਪਰ Lovely Electronic ਨੇ ਸਪੈਸ਼ਲ ਆਫਰ ਕੱਢਤੀ ਤੁਹਾਨੂੰ। ਸਾਡਾ ਰੇਟ ਹੈਗਾ ਸਤੱਤਰ ਹਜ਼ਾਰ ਨੌ ਸੌ ਨੱਬੇ, ਮਤਲਬ ਤੁਹਾਡਾ ਜੇ ਤੁਸੀਂ ਇਹ ਆ ਕੇ ਲੈਂਦੇ ਹੋ ਤਰਵੰਜਾ ਹਜ਼ਾਰ ਰੁਪਇਆ ਬਚ ਗਿਆ। ਇਸ ਦੇ ਨਾਲ ਤੁਹਾਨੂੰ ਫ੍ਰੀ ਮਿਲਣਾ ਸਾਊਂਡ ਬਾਰ, ਜਿਹੜਾ ਵੱਡਾ ਬ੍ਰਾਂਡ ਆ, ਸਾਊਂਡ ਬਾਰ ਮਿਲਣਾ ਦਸ ਹਜ਼ਾਰ ਨੌ ਸੌ ਨੱਬੇ ਦਾ, ਨਾਲ ਤੁਹਾਨੂੰ ਸਕ੍ਰੈਚ ਕਾਰਡ ਹੀ ਫ੍ਰੀ ਮਿਲਣਾ। ਆਹ ਦੇਖੋ, ਸਾਊਂਡ ਬਾਰ ਵੀ ਨਾਲ ਹੀ ਪਈ ਆ।
ਇਹ ਅੱਠ ਕਿਲੋ ਦੀ ਮਸ਼ੀਨ ਹੈਗੀ ਆ, ਸਟੀਲ ਟੱਬ ਹੈਗਾ ਇਹਦੇ ਵਿੱਚ, ਆ ਦੇਖੋ ਸਟੀਲ ਟੱਬ, ਇਹਨੂੰ ਕੋਈ ਜੰਗ ਨਹੀਂ ਲੱਗਦਾ, ਕਰੰਟ ਨਹੀਂ ਆਉਂਦਾ ਇਹਦੇ ਵਿੱਚ।
ਹੂੰ ਹੂੰ
ਇਹਦਾ ਸਪਿਨਰ ਵੀ ਜਿਹੜਾ ਸਟੀਲ ਦਾ ਹੈਗਾ, ਦੇਖੋ ਚੈੱਕ ਕਰੋ, ਸਾਰਾ ਸਟੀਲ ਦਾ ਹੈਗਾ, ਜੋ ਕਿ ਇਹਦੇ ਵਿੱਚ ਕਵਰਡ ਸਵਿਚ ਹੈਗੇ ਆ ਸਾਰੇ, ਪਾਣੀ ਨਹੀਂ ਪੈਂਦਾ, ਹਾਈਡ੍ਰੋਲਿਕ ਢੱਕਣ ਹੈਗਾ ਆ, ਜੋ ਕਿ ਜਿਹਦੀ ਐਮ ਆਰ ਪੀ ਤੇਈ ਹਜ਼ਾਰ ਪੰਜ ਸੌ ਰੁਪਈਆ ਜੀ ਔਰ ਆਪਣਾ ਰੇਟ ਹੈਗਾ ਪੰਦਰਾਂ ਹਜ਼ਾਰ ਰੁਪਈਆ।
ਜੀ। ਹੂੰ
ਇਹ thank you model ਹੈਗੇ, ਇਹ ਵਾਈਫਾਈ ਨਾਲ ਆਪਰੇਟ ਹੈ, ਤੁਹਾਡੇ ਮੋਬਾਈਲ 'ਚ ਇੱਕ ਐਪ ਡਾਊਨਲੋਡ ਹੋ ਜਾਣਾ, ਜਿਹਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਮਸ਼ੀਨ ਚਲਾ ਲਓ, ਬੰਦ ਕਰ ਲਓ।
ਜੀ ਹੂੰ
ਇਹਦੇ ਵਿੱਚ ਆਹ ਮਾਡਲ ਦੇਖੋ, ਆਪਣੇ ਦਸ ਕਿਲੋ ਦੀ ਮਸ਼ੀਨ ਹੈਗੀ ਆ, ਜੋ ਕਿ ਜਿਹੜਾ ਐਮ ਆਰ ਪੀ ਤਰੇਹਠ ਹਜ਼ਾਰ ਨੌ ਸੌ ਨੱਬੇ ਰੁਪਈਆ ਹੈਗਾ, ਉਹ ਸਾਡਾ ਆਫਰ ਵਿੱਚ ਸਿਰਫ ਅੜਤਾਲੀ ਹਜ਼ਾਰ ਰੁਪਈਆ।
ਹੂੰ ਹੂੰ ਆਹ ਦੇਖੋ, ਬੁਲਬੁਲ ਦੇ ਬੱਚਿਆਂ ਵਰਗੀਆਂ, side by side black colour. ਇਹਨੂੰ ਤੁਸੀਂ ਖੋਲੋ, ਇਹਦੇ ਵਿੱਚ ਜਿੰਨੀ ਮਰਜ਼ੀ ਸਪੇਸ ਲੈ ਲਓ, ਭਾਵੇਂ ਵੱਡੇ ਤੋਂ ਵੱਡਾ ਪਰਿਵਾਰ ਆ, ਤੁਹਾਡਾ ਸਾਰਾ ਸਟੋਰੇਜ ਇਹਦੇ ਵਿੱਚ ਹੋ ਜਾਣੀ ਆ। ਇਹਦੀ ਬਾਹਰੋਂ ਦੇਖੋ ਸ਼ਾਈਨਿੰਗ ਤੁਸੀਂ ਦੇਖੋ, ਇਹਨੂੰ ਬਾਹਰੋਂ ਤੁਸੀਂ ਆਪਰੇਟ ਕਰ ਸਕਦੇ ਆ। ਹੁਣ ਤੁਹਾਡਾ ਅਸੀਂ ਕਰਨਾ ਫਾਇਦਾ, ਕੈਲਵੀਨੇਟਰ ਸਾਈਡ ਬਾਈ ਸਾਈਡ, ਇਹ ਪੰਜ ਸੌ ਚੁਰਾਸੀ ਲੀਟਰ ਦੀ ਹੈਗੀ ਆ, ਪਚਾਸੀ ਹਜ਼ਾਰ ਚਾਰ ਸੌ ਨੱਬੇ ਦਾ ਐਮ ਆਰ ਪੀ ਆ, ਅਸੀਂ ਤੁਹਾਨੂੰ ਦੇਣੀ ਆ ਚੁਰੰਜਾ ਹਜ਼ਾਰ ਨੌ ਸੌ ਨੱਬੇ ਚ।
ਵੋਲਟਸ ਬੈਕੋ, ਇਹ ਟਾਟਾ ਪ੍ਰੋਡਕਟ ਸਤਾਰਾਂ ਲੀਟਰ ਸੋਲੋ ਮਾਈਕ੍ਰੋਵੇਵ, ਜਿਸ ਕੀ ਐਮ ਆਰ ਪੀ ਪੈਂਹਠ ਸੌ ਨੱਬੇ ਰੁਪਈਏ ਹੈਗੀ ਆ, ਕਿਉਂਕਿ ਸਾਡਾ ਆਫਰ ਹੈ ਸੰਤਾਲੀ ਸੌ ਨੱਬੇ ਰੁਪਈਏ ਜੀ।
ਹੁਣ ਆ ਜਾਓ ਨੇੜੇ, ਤੁਹਾਡਾ ਫਾਇਦਾ ਕਰੀਏ। ਇਹ ਵੋਲਟਸ ਵੇਖੋ ਦੀ ਢਾਈ ਸੌ ਲੀਟਰ ਦੀ ਫਰਿੱਜ ਹੈਗੀ ਆ, ਓਪਨ ਚੈਲੰਜ ਹੈਗਾ Lovely Electronic ਦਾ। ਇਹਦੀ ਐਮ ਆਰ ਪੀ ਹੈਗੀ ਚੌਂਤੀ ਹਜ਼ਾਰ ਇੱਕ ਸੌ ਨੱਬੇ, ਪਰ ਸਾਡਾ ਰੇਟ ਹੈਗਾ ਵੀਹ ਹਜ਼ਾਰ ਨੌ ਸੌ ਨੱਬੇ। ਮਤਲਬ ਸਿੱਧੋ ਸਿੱਧਾ ਇੱਕ ਫਰਿੱਜ ਪਿੱਛੇ ਤੁਹਾਡਾ ਤੇਰਾਂ ਹਜ਼ਾਰ ਦੋ ਸੌ ਰੁਪਈਆ ਬਚ ਗਿਆ। ਇਹਦੇ ਨਾਲ ਫ੍ਰੀ ਤੁਹਾਨੂੰ ਮਿਲਣਾ ਸਕ੍ਰੈਚ ਕਾਰਡ। ਸਲੋ ਜੀ, ਹੁਣ ਮੈਂ ਪਹੁੰਚ ਚੁੱਕਾ ਪੰਜਾਬ ਦੇ ਸਭ ਤੋਂ ਵੱਡੇ, ਸਭ ਤੋਂ ਲਗਜ਼ਰੀ ਤੇ ਸਭ ਤੋਂ ਸਸਤੇ ਸ਼ੋਰੂਮ Lovely Electronic Kot Fatui ਤੇ, ਜਿੱਥੇ ਤੁਹਾਨੂੰ ਅੱਜ ਅਸੀਂ ਬਹੁਤ ਸਾਰੀਆਂ ਆਫਰ ਦੇਣੀਆਂ ਦੀਵਾਲੀ ਦੇ ਉੱਤੇ। ਕਹਿੰਦੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ, ਸ਼ਹਿਰ ਦੇ ਘਰ ਨੇ ਆ ਕੇ ਇੱਥੋਂ ਫਾਇਦੇ ਲਏ ਆ। ਹੁਣ ਵੀ Lovely Electronic ਨੇ ਬਹੁਤ ਵੱਡੀ ਧਮਾਕੇਦਾਰ ਸੇਲ ਲਾਤੀ ਆ। ਨਵੇਂ ਸਾਲ ਦੇ ਉੱਤੇ ਨਵਾਂ ਸਮਾਨ ਤੁਸੀਂ ਆਪਣੇ ਘਰ ਲੈ ਜਾਓ ਬਹੁਤ ਥੋੜੇ ਪੈਸੇ ਦੇ ਕੇ, ਨਵਾਂ ਸਾਲ ਤੇ ਲੋਹੜੀ ਦੇ ਉੱਤੇ, ਜਿੱਥੇ ਅੱਜ ਤੁਹਾਨੂੰ ਅਸੀਂ ਰਿਕਾਰਡ ਤੋਂ ਰੇਟ ਤਾਂ ਦੇਣੇ ਹੀ ਆ, ਵੱਡਾ ਫਾਇਦਾ ਕਰਨਾ L E D ਦੇ ਵਿੱਚ, ਵੱਡਾ ਫਾਇਦਾ ਕਰਨਾ ਫਰਿੱਜ ਦੇ ਵਿੱਚ, ਵੱਡਾ ਫਾਇਦਾ ਕਰਾਂਗੇ ਵਾਸ਼ਿੰਗ ਮਸ਼ੀਨ ਦੇ ਵਿੱਚ। ਕਹਿੰਦੇ ਬੱਤੀ ਇੰਚ ਦੀ L E D ਸਿਰਫ ਤੁਹਾਨੂੰ ਚੁਰੰਜਾ ਸੌ ਨੱਬੇ ਰੁਪਏ ਦੇ ਵਿੱਚ ਦੇਵਾਂਗੇ। ਜਿਹੜੀ ਫਰਿੱਜ ਆ ਨੜਿਨਵੇਂ ਸੌ ਨੱਬੇ ਤੋਂ ਸ਼ੁਰੂ ਹੋ ਜਾਣੀ ਆ। ਜਿਹੜੀ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਆ, ਉਹ ਸਿਰਫ ਉਣਹੱਤਰ ਸੌ ਨੱਬੇ ਦੇ ਵਿੱਚ। ਚੈਲੰਜ ਆ, ਭਾਵੇਂ ਸਾਰਾ ਪੰਜਾਬ ਘੁੰਮ ਲਿਓ, ਇੰਨਾ ਸਸਤਾ ਰੇਟ ਤੇ ਇੰਨੀ ਹਾਈ ਕੁਆਲਿਟੀ ਨਹੀਂ ਮਿਲਣੀ। ਹੁਣ ਆਪਾਂ ਜਿਹੜੇ ਇੱਥੇ ਦੇ ਓਨਰ ਹੈਗੇ ਆ, ਲਵਲੀ ਭਾਈ ਤੇ ਹੈਪੀ ਭਾਈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ। ਸੌਰੀ, ਰਾਤ ਹੋ ਗਈ, ਹਨੇਰਾ ਹੋ ਗਿਆ, ਤੁਸੀਂ ਜਾਣਾ ਸੀ, ਪਰ ਲੋਕਾਂ ਦੀ ਡਿਮਾਂਡ ਬਹੁਤ ਸੀ। ਕਹਿੰਦੇ ਅਸੀਂ ਦੀਵਾਲੀ ਤੇ Lovely Electronic ਤੇ ਗਏ ਸੀ, ਹੈਪੀ ਭਾਈ ਨੇ ਤਾਂ ਲਵਲੀ ਭਾਈ ਨੇ ਜੋ ਆਪਣੇ ਮੂੰਹੋਂ ਗੱਲ ਕੀਤੀ ਉਹ ਪੱਥਰ ਦੇ ਲਕੀਰ ਵਾਲੀ ਸੀ ਵੀ ਸਾਡੇ ਫਾਇਦੇ ਬੜੇ ਹੋਏ ਆ। ਸੋ ਨਵਾਂ ਸਾਲ ਆ ਰਿਹਾ, ਲੋਕਾਂ ਨੇ ਆਪਣੇ ਘਰ ਦੇ ਵਿੱਚ ਨਵੇਂ ਸਾਲ ਤੇ ਨਵਾਂ ਸਮਾਨ ਲੈ ਕੇ ਜਾਣਾ, ਆਫਰਾਂ ਦਿਓ, ਇਦਾਂ ਦੀ ਆਫਰ ਦੇ ਦੇਵੇ ਪੰਜਾਬ ਹਿੱਲਣਾ ਚਾਹੀਦਾ
ਬਿਲਕੁਲ ਜੀ, ਦੀਵਾਲੀ ਤੇ ਵੀ ਅਸੀਂ ਬਹੁਤ ਵਧੀਆ ਆਫਰ ਦਿੱਤੇ ਤੇ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਆਪਾਂ ਨੂੰ ਪੰਜਾਬ ਦੇ ਵਿੱਚ ਚਲੋ ਰਿਸਪੌਂਸ ਮਿਲਿਆ ਮਿਲਿਆ, ਆਪਾਂ ਨੂੰ ਤੋਂ ਹਿਮਾਚਲ, ਰਾਜਸਥਾਨ, ਹਰਿਆਣੇ ਤੋਂ ਵੀ ਕਸਟਮਰ ਸਾਡੇ ਕੋਲ ਆ ਕੇ ਸਮਾਨ ਲੈ ਗਏ, ਤੇ ਇਸ ਲਈ ਅਸੀਂ ਹੁਣ ਨਵਾਂ ਸਾਲ ਵੀ ਆ ਰਿਹਾ, ਤੇ ਬਾਕੀ ਲੋਹੜੀ ਹੈਗੀ ਆ, ਇਹ ਲਈ ਤੁਹਾਨੂੰ ਵੱਧ ਤੋਂ ਵੱਧ ਅਸੀਂ ਜੋ ਤੁਹਾਡਾ ਫਾਇਦਾ ਕਰ ਸਕਦੇ ਹਾਂ ਕਰਾਂਗੇ।
ਜੀ। ਭਾਜੀ ਰੇਟ ਤਾਂ ਅਸੀਂ ਘੱਟ ਲੈਣੇ ਆ। ਇੱਕ ਗੱਲ ਤੁਸੀਂ ਹੁਣ ਸੁਣ ਲਓ, ਮੈਂ ਗਿਫਟ ਫ੍ਰੀ ਲੈ ਕੇ ਜਾਣੇ ਆ ਨਾਲ। ਮੈਂ ਲੋਕਾਂ ਦਾ ਫਾਇਦਾ ਕਰਨਾ, ਕਿਉਂਕਿ ਬਹੁਤ ਸਾਰੇ ਦੁਕਾਨਾਂ ਦੇ ਨਾਲ ਅਸੀਂ contact ਕੀਤਾ ਵੀ ਸਾਨੂੰ ਆਫਰ ਦਿਓ, ਆਫਰ ਦਿਓ, ਡੀਲ ਦਿਓ। ਸਾਰਿਆਂ ਨੇ ਹੱਥ ਖੜੇ ਕਰਤੇ, ਕਹਿੰਦੇ ਅਸੀਂ ਸਾਲ 'ਚ ਇੱਕ ਵਾਰੀ ਦੇ ਸਕਦੇ ਦੀਵਾਲੀ ਤੇ। ਫਿਰ ਉਸ ਤੋਂ ਬਾਅਦ ਨਾਮ ਆਇਆ Lovely Electronic ਦਾ ਤੇ ਤੁਹਾਡੇ ਕੋਲ ਹੀ ਆਸ ਆਇਆ ਤੇ ਪੰਜਾਬ ਦੇ ਲੋਕਾਂ ਦੇ ਫਾਇਦੇ ਕਰ ਦਿਓ ਅੱਜ ਫੇਰ।
ਦੇਖੋ, ਅਸੀਂ ਹੱਥ ਨਹੀਂ ਖੜੇ ਕਰਦੇ, ਹੱਥ ਖੜੇ ਕਰਾਵਾਂਗੇ।
ਜੀ, ਭੱਜਾਂਗੇ ਨਹੀਂ ਭਜਾਵਾਂਗੇ।
ਠੀਕ ਹੈ ਜੀ, ਭਜਾਵਾਂਗੇ।
ਸਲੋ ਜੀ, ਆਪਾਂ ਪਹਿਲਾਂ ਨਾ ਸ਼ੁਰੂਆਤ L E D ਤੋਂ ਕਰਦੇ ਹਾਂ। ਬਾਈ ਜੀ, L E D ਕਿੱਥੋਂ ਸ਼ੁਰੂਆਤ ਹੈਗੀ ਆ?
ਭਾਜੀ ਇਹ ਦੇਖੋ, ਬੱਤੀ ਦੀ L E D ਹੈਗੀ ਆ,
ਹਾਂਜੀ
ਨਾਨ ਸਮਾਰਟ L E D ਆ, ਚੁਰੰਜਾ ਸੌ ਨੱਬੇ ਰੁਪਏ ਦੇ ਵਿੱਚ ਹੈਗੀ ਸਿਰਫ, ਜੋ ਕਿ ਸਾਡੇ ਚੈਲੰਜ ਪ੍ਰਾਈਜ਼ ਆ।
ਜੀ। ਹੂੰ
ਤੇ ਚੁਰੰਜਾ ਸੌ ਨੱਬੇ ਦੇ ਵਿੱਚ ਤੁਹਾਨੂੰ ਕੋਈ ਵੀ L E D ਬੱਤੀ ਇੰਚ ਨਹੀਂ ਮਿਲ ਸਕਦੀ।
ਭਾਜੀ ਬੱਤੀ ਇੰਚ ਦੀ L E D ਚੁਰੰਜਾ ਸੌ ਨੱਬੇ ਦੀ।
ਬਿਲਕੁਲ ਭਾਜੀ, ਤੁਹਾਨੂੰ ਚੌਵੀ ਇੰਚੀ ਵੀ ਇੰਨੇ ਦੀ ਨਹੀਂ ਮਿਲਣੀ
ਸਲਾਹ ਵੀ ਇਹਦਾ ਬਹੁਤ ਵੱਡੀ ਆਫਰ ਰਾਤ ਦੀ Lovely Electronic ਨੇ, ਜਿਹੜੀ ਬਾਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਰੁਪਏ ਦੀ ਬੱਤੀ ਇੰਚ ਦੀ L E D ਮਿਲਦੀ ਆ, ਇੱਥੇ ਤੁਹਾਨੂੰ ਮਿਲਣੀ ਆ ਸਿਰਫ ਚੁਰੰਜਾ ਸੌ ਨੱਬੇ ਦੇ ਵਿੱਚ। ਜਿੱਦਾਂ ਦੀਵਾਲੀ ਦੇ ਪਟਾਕੇ ਪਾਏ ਸੀ, ਹੁਣ ਨਵਾਂ ਸਾਲ ਤੇ ਲੋਹੜੀ ਦੇ ਉੱਤੇ ਵੀ ਆ ਜਾਓ। Lovely Electronic ਦੀ ਬਹੁਤ ਵੱਡੀ ਸੇਲ ਆ ਦੀ, Kot Fatui (Disst Hoshiarpur), number ਆ ਗਏ ਆ। ਮਤਲਬ ਬਾਰਾਂ ਬਾਰਾਂ ਹਜ਼ਾਰ ਵਾਲੀਆਂ ਐਲਈਡੀਆਂ ਕਰਤੀਆਂ ਸਿਰਫ ਚੁਰੰਜਾ ਸੌ ਨੱਬੇ ਦੇ ਵਿੱਚ। ਬਾਈ ਜੀ ਮੈਨੂੰ ਆ ਵੀ ਦੱਸ ਦਿਓ, ਤੁਸੀਂ ਇੱਥੇ ਸਿੱਧਾ ਸਿੱਧਾ ਲਿਖਿਆ ਵੀ ਇੱਕ ਸਾਲ ਦੀ ਵਾਰੰਟੀ।
ਜੀ। ਬੱਤੀ ਇੰਚੀ ਸਮਾਰਟ L E D ਆ, ਨੈੱਟ ਵਗੈਰਾ, YouTube ਵਗੈਰਾ, Facebook ਜੋ ਵੀ ਅੱਜ ਕੱਲ੍ਹ ਚੱਲਦਾ ਹੀ ਆ, ਸਭ ਕੁਝ ਚੱਲਦਾ ਇਹਦੇ ਤੇ।
ਜੀ ਜੀ
ਪੈਨ ਡਰਾਈਵ ਤਾਂ ਚਲੋ ਸਾਰੀਆਂ ਚੱਲਦੀ ਆ, ਸਭ ਕੁਝ ਹੈਗਾ ਇਹਦੇ ਵਿੱਚ।
ਜੀ ਇਹਦਾ ਬਾਈ ਜੀ ਰੇਟ ਕੀ ਹੈਗਾ, ਇਹਦੇ ਨਾਲ ਆਫਰ ਕੀ ਹੈਗੀ ਆ?
ਭਾਜੀ ਇੱਕ ਸਾਲ ਦੀ ਵਾਰੰਟੀ ਹੈ ਇਹਦੀ, ਜੋ ਕਿ ਅਸੀਂ ਤੁਹਾਨੂੰ ਚੌਂਹਠ ਸੌ ਨੱਬੇ ਰੁਪਏ ਦੇਵਾਂਗੇ ਅਤੇ ਵਿਦ ਸਕ੍ਰੈਚ ਕੂਪਨ ਦੇਵਾਂਗੇ।
ਹੂੰ ਹਾਂਜੀ। ਦੇਖੋ ਤੁਸੀਂ ਚੌਂਹਠ ਸੌ ਨੱਬੇ ਦੀ ਲੈਣੀ ਆ L E D ਬੱਤੀ ਇੰਚ ਦੀ, ਹੋ ਸਕਦਾ ਤੁਸੀਂ ਇਹਨੂੰ ਸਕ੍ਰੈਚ ਕਰੋ ਤੁਹਾਨੂੰ ਐਕਟਿਵਾ ਸਕੂਟਰ ਨਿਕਲ ਜਾਵੇ, ਹੋ ਸਕਦਾ ਤੁਹਾਨੂੰ ਮੋਬਾਈਲ ਫੋਨ ਮਿਲ ਜਾਵੇ, ਹੋ ਸਕਦਾ ਬੱਤੀ ਇੰਚ L E D ਨਾਲ ਬੱਤੀ ਇੰਚ ਦੀ L E D ਮਿਲ ਜਾਵੇ, ਨਾਲ ਤੁਹਾਨੂੰ ਏਅਰਪੋਰਟ ਫ੍ਰੀ ਮਿਲਣੇ ਆ, press, Bluetooth speaker, smart watch, pen drive, press table, heater, ਇਸ ਤੋਂ ਇਲਾਵਾ ਮੈਨੀ ਮੋਰ। ਸੋ ਇਹਦੇ ਨਾਲ ਤਾਂ ਆਫਰ ਹੈਗੀ ਇੱਕ, ਤੁਸੀਂ ਆ ਵੀ ਚੈੱਕ ਕਰ ਲਓ, ਇਹ ਵੀ ਬੱਤੀ ਇੰਚ ਦੀ ਸਮਾਰਟ ਟੀਵੀ ਹੈਗੀ ਹੈ, ਇਹ ਵੀ ਤੁਹਾਨੂੰ ਇੱਕ ਸਾਲ ਦੇ ਵਿੱਚ ਕਹਿੰਦੇ ਬਦਲ ਕੇ ਦੇ ਦੇਣਗੇ, ਮਤਲਬ ਇੱਕ ਸਾਲ ਰਿਪਲੇਸਮੈਂਟ। ਸਰ ਇਹਨੂੰ ਕੋਈ ਦਿੱਕਤ ਆ ਜਾਏ, ਮਤਲਬ ਤੁਸੀਂ ਰਿਪੇਅਰ ਨਹੀਂ ਕਰੋਗੇ, ਪੀਸ ਟੂ ਪੀਸ ਬਦਲ ਕੇ ਦੋਗੇ?
ਬਿਲਕੁਲ ਭਾਜੀ, ਇਹਦੀ ਇੱਕ ਸਾਲ ਦੀ ਰਿਪਲੇਸਮੈਂਟ ਗਾਰੰਟੀ ਆ। ਇਹ 'ਚ ਕੋਈ ਵੀ ਦਿੱਕਤ ਆ ਜਾਵੇ, ਇਹ ਤੁਹਾਨੂੰ ਪੀਸ ਟੂ ਪੀਸ ਪੁਰਾਣਾ ਦੇ ਦਿਓ, ਨਵਾਂ ਸਾਡੇ ਕੋਲ ਲੈ ਲਓ। ਛੇ ਹਜ਼ਾਰ ਨੌ ਸੌ ਨੱਬੇ ਰੁਪਏ ਦੀ L E D ਹੈ ਜੀ, ਪਰ ਉਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਕੋਈ ਟੁੱਟੀ ਨਾ ਹੋਵੇ, ਟੁੱਟੀ ਦੀ ਗਾਰੰਟੀ ਨਹੀਂ ਆਉਂਦੀ ਕੰਪਨੀ ਤੋਂ। ਚਾਲੀ ਇੰਚ ਦਵਾਂਗੇ ਤੁਹਾਨੂੰ ਅਸੀਂ ਗਿਆਰਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ, ਇਹ ਵੀ ਜਿਹੜੀ ਫੁੱਲੀ ਐਂਡਰੋਇਡ ਹੈਗੀ, ਸਮਾਰਟ ਹੈਗੀ ਆ।
ਜੀ।
ਉਸ ਤੋਂ ਬਾਅਦ ਆਹ ਮਾਡਲ ਆਉਂਦਾ ਆਪਣਾ ਤਰਤਾਲੀ ਇੰਚ ਦਾ, ਤਰਤਾਲੀ ਇੰਚ, ਇਹਦੇ ਵਿੱਚ ਵੀ ਰਿਪਲੇਸਮੈਂਟ ਗਾਰੰਟੀ ਆ, ਖਰਾਬ ਹੋ ਜਾਵੇ ਨਵੀਂ ਲੈ ਲਓ।
ਜੀ ਜੀ
ਬਾਰਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ ਹੈ ਵਿਦ ਸਕ੍ਰੈਚ ਕਾਰਡ ਹੈ।
ਜੀ
ਬੱਤੀ ਇੰਚ ਦੀ L E D ਚੁਰਾਨਵੇਂ ਸੌ ਨੱਬੇ ਰੁਪਏ ਦੀ ਹੈ ਜੀ, ਇਹ ਵੀ ਸਮਾਰਟ ਹੈ, ਐਂਡਰੋਇਡ ਆ। ਪਲੱਸ ਇਹਦੇ ਨਾਲ ਜਿਹੜਾ ਕਿ ਇੱਕ ਗੀਜ਼ਰ ਜਿਹੜਾ ਆਪਣਾ ਚੌਂਹਠ ਸੌ ਨੱਬੇ ਰੁਪਏ ਐਮ ਆਰ ਪੀ ਦਾ, ਜਿਹੜਾ ਬਿਲਕੁਲ ਫ੍ਰੀ ਹੈਗਾ ਜੀ।
ਸਲੋ ਜੀ ਇੱਕ ਹੋਰ ਆਫਰ ਲਾਤੀ, ਤੁਸੀਂ ਚੈੱਕ ਕਰੋ, ਚੁਰਾਨਵੇਂ ਸੌ ਨੱਬੇ ਦੀ L E D ਹੋ ਗਈ, ਚੌਂਹਠ ਸੌ ਨੱਬੇ ਦਾ ਗੀਜ਼ਰ, ਮਤਲਬ ਸਿਰਫ ਤਿੰਨ ਹਜ਼ਾਰ ਰੁਪਏ ਦੀ L E D ਤੁਹਾਨੂੰ ਇਹ ਪੈ ਗਈ ਘਰ। ਇਸ ਤੋਂ ਇਲਾਵਾ ਤੁਸੀਂ ਆਹ ਵੀ ਲੈ ਸਕਦੇ ਆ, ਤਰਤਾਲੀ ਇੰਚ ਦੀ ਐਂਡਰੋਇਡ ਟੀਵੀ ਆ, ਫਿਲੀਕੋਨ ਬ੍ਰਾਂਡ, ਚੌਦਾਂ ਹਜ਼ਾਰ ਨੌ ਸੌ ਨੱਬੇ ਰੁਪਏ ਤੁਸੀਂ ਦੇਣੇ ਆ। ਇਹਦੇ ਨਾਲ ਵੀ ਪੱਚੀ ਲੀਟਰ ਦਾ ਗੀਜ਼ਰ ਚੌਂਹਠ ਸੌ ਨੱਬੇ ਰੁਪਏ ਦਾ ਗੀਜ਼ਰ ਤੁਹਾਨੂੰ ਫ੍ਰੀ ਪੈਂਦਾ ਹੈਗਾ।
ਇਹ ਬੈਸਟ ਵਜਨ ਆਪਾਂ ਕਾਫੀ ਟਾਈਮ ਤੋਂ ਵੇਚਦੇ, ਤਕਰੀਬਨ ਸਾਨੂੰ ਵੇਚਦੇ ਨੂੰ ਅੱਠ ਤੋਂ ਦਸ ਸਾਲ ਤੋਂ ਵੱਧ ਜ਼ਿਆਦਾ ਹੀ ਹੋ ਗਿਆ ਇਸ ਬ੍ਰਾਂਡ ਦਾ ਕੰਮ ਕਰਦੇ ਨੂੰ। ਕੰਪਨੀ ਬਹੁਤ ਪੁਰਾਣੀ ਵੈਸੇ, ਇਹ 'ਚ ਬੱਤੀ ਇੰਚ ਐਂਡਰੋਇਡ ਟੀਵੀ ਜਿਹੜਾ ਤੁਹਾਨੂੰ ਨੜਿਨਵੇਂ ਸੌ ਨੱਬੇ ਰੁਪਏ ਦਾ ਮਿਲਣਾ ਜੀ, ਜਿਹਦੇ ਵਿੱਚ ਤਿੰਨ ਸਾਲ ਦੀ ਰਿਪਲੇਸਮੈਂਟ ਗਾਰੰਟੀ ਆ।
ਜੀ। ਹੂੰ
ਜੋ ਕਿ ਤੁਸੀਂ ਨੋਟ ਕਰੋਗੇ, ਤਿੰਨ ਸਾਲ ਦੇ ਵਿੱਚ ਤੁਹਾਡੀ ਐਲਈਡੀ ਖਰਾਬ ਹੋ ਜਾਵੇ ਨਾ, ਤੁਹਾਨੂੰ ਪੀਸ ਟੂ ਪੀਸ ਚੇਂਜ ਕਰਕੇ ਨਵਾਂ ਦੇ ਦਾਂਗੇ ਅਸੀਂ, ਪਲੱਸ ਤੁਹਾਨੂੰ ਨਾਲ ਸਕ੍ਰੈਚ ਕਾਰਡ ਫ੍ਰੀ ਆ।
ਹੂੰ ਜੀ।
ਇੱਦਾਂ ਹੀ ਇਹਦੇ ਵਿੱਚ ਵੱਡਾ ਤਰਤਾਲੀ ਇੰਚ, ਤਰਤਾਲੀ ਇੰਚ ਦੇ ਵਿੱਚ ਜੋ ਕਿ ਤੁਹਾਨੂੰ ਐਂਡਰੋਇਡ ਟੀਵੀ ਹੈਗਾ ਚੌਦਾਂ ਨੌ ਸੌ ਨੱਬੇ, ਇਹਦੀ ਵੀ ਤਿੰਨ ਸਾਲ ਦੀ ਰਿਪਲੇਸਮੈਂਟ ਗਾਰੰਟੀ ਆ।
ਜੀ, ਤੇ ਇਸ ਹੂੰ ਜੀ। ਜੀ।
ਸਕ੍ਰੈਚ ਕਾਰਡ ਜਿਹੜਾ ਹਰੇਕ ਨਾਲ ਹੀ ਆ, ਪਲੱਸ ਨਾਲ ਵੌਇਸ ਰਿਮੋਟ।
ਜੀ।
ਬ੍ਰਾਂਡ ਆਪਣੇ ਕਾਫੀ ਨਿਪੈਕਸ ਹੈਗੇ ਆ, ਆਈਕੋਨਿਕ ਵਗੈਰਾ ਕਾਫੀ ਵੀ ਹੈਗਾ, ਤੁਸੀਂ ਦੇਖ ਸਕਦੇ ਆ ਵੀ।
ਜੀ।
ਐਮ ਆਈ ਸ਼ੋਮੀ, ਇਹ ਵੀ ਆਪਣੇ ਕੋਲ ਐਮ ਆਈ ਸਟੋਰ ਆ। ਐਮ ਆਈ ਦੇ ਵਿੱਚ ਤੁਹਾਨੂੰ ਸਾਡੇ ਕੋਲ ਆਲ ਪ੍ਰੋਡਕਟ ਜਿਹੜਾ ਆਉਂਦਾ, ਮੋਬਾਈਲ ਵੀ ਆਉਂਦੇ ਇਹਨਾਂ ਦਾ, ਹੋਰ ਜੋ ਵੀ ਪ੍ਰੋਡਕਟ ਆਉਂਦਾ, ਐਲਈਡੀਆਂ ਆਉਂਦੀਆਂ, ਸਭ ਕੁਝ ਹੈਗਾ।
ਜੀ
ਬੱਤੀ ਤੋਂ ਲੈ ਕੇ ਪੈਂਹਠ ਇੰਚ ਤੱਕ ਦੀ ਐਲਈਡੀ ਅਵੇਲੇਬਲ ਹੈ ਜੀ। ਜੋ ਵੀ ਆਨਲਾਈਨ ਪ੍ਰਾਈਜ਼ ਆ, ਉਹਦੇ ਨਾਲੋਂ ਤੁਹਾਨੂੰ ਰੇਟ ਘੱਟ ਦੇਵਾਂਗੇ। ਬਾਕੀ ਆਓ ਤੁਹਾਨੂੰ ਹੋਰ ਐਲਈਡੀਆਂ ਦਿਖਾਣਾ। ਉਸ ਤੋਂ ਬਾਅਦ ਆਪਣੇ ਕੋਲ ਐਲ ਜੀ ਬ੍ਰਾਂਡ ਦੇ ਵਿੱਚ ਬੱਤੀ ਇੰਚ, ਤਰਤਾਲੀ ਇੰਚ, ਪਚਵੰਜਾ ਇੰਚ ਸਾਰੇ ਮਾਡਲ ਅਵੇਲੇਬਲ।
ਹੂੰ ਜੀ
ਇਹ ਨਹੀਂ ਗਾ ਕਿ ਸਾਡੇ ਕੋਲ ਸਿਰਫ ਚੁਰੰਜਾ ਸੌ ਨੱਬੇ ਵਾਲੀ ਐਲਈਡੀ ਆ।
ਨਾਲੇ ਗੈਪ ਬਹੁਤ ਆ ਇੱਥੇ। ਤੁਸੀਂ ਦੇਖੋ ਨਾ, ਐਲ ਜੀ ਦੀ ਪਚਵੰਜਾ ਇੰਚ ਤੁਸੀਂ ਇਹ ਲੈਣਾ ਹੈਗਾ ਮਾਡਲ, ਇਹ ਹੈਗਾ ਚੁਰਾਸੀ ਹਜ਼ਾਰ ਨੌ ਸੌ ਨੱਬੇ ਦਾ ਇਹਦੀ ਐਮ ਆਰ ਪੀ, ਪਰ Lovely Electronic ਤੁਹਾਨੂੰ ਉਣੰਜਾ ਹਜ਼ਾਰ ਨੌ ਸੌ ਨੱਬੇ ਦਊ। ਇਹ ਦੇਖੋ, ਤੁਹਾਡਾ ਇੱਕ ਐਲ ਈ ਡੀ ਪਿੱਛੇ ਸਿੱਧੋ ਸਿੱਧਾ ਪੈਂਤੀ ਹਜ਼ਾਰ ਰੁਪਇਆ ਬਚ ਗਿਆ। ਇਹਦੇ ਨਾਲ ਤੁਹਾਨੂੰ ਸਕ੍ਰੈਚ ਕੂਪਨ ਫ੍ਰੀ ਮਿਲਣਾ। ਹੋ ਸਕਦਾ ਤੁਸੀਂ ਉਣੰਜਾ ਹਜ਼ਾਰ ਨੌ ਸੌ ਨੱਬੇ ਦੀ ਲਓ ਐਲ ਈ ਡੀ, ਤੁਹਾਨੂੰ ਲੱਖ ਰੁਪਏ ਵਾਲੀ ਐਕਟਿਵਾ ਜਿਹੜੀ ਸਕੂਟਰੀ ਹੈਗੀ ਆ, ਆਹ ਦੇਖੋ ਨਾ, ਇਹ ਤੁਹਾਨੂੰ ਫ੍ਰੀ ਮਿਲ ਸਕਦੀ ਹੈ।
ਤੇ ਤੋਸ਼ੀਬਾ ਕੰਪਨੀ ਦੇ ਵਿੱਚ ਸਾਡੇ ਕੋਲ ਪਚਵੰਜਾ ਇੰਚ ਦੀ ਐਲਈਡੀ ਅਵੇਲੇਬਲ ਹੈਗੀ ਹੈ, ਵਨ ਈਅਰ ਰਿਪਲੇਸਮੈਂਟ ਗਾਰੰਟੀ ਇਹਦੀ ਸਤਾਈ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਆ। ਉਸ ਤੋਂ ਬਾਅਦ ਇਹਦੇ ਵਿੱਚ ਸਾਡੇ ਕੋਲ ਪਚਵੰਜਾ ਇੰਚ ਤੋਂ ਬਾਅਦ ਪੰਜਾਹ ਇੰਚ ਵੀ ਅਵੇਲੇਬਲ ਹੈਗੀ ਹੈ, ਇਹਦੇ ਵਿੱਚ ਵੀ ਇੱਕ ਸਾਲ ਦੀ ਰਿਪਲੇਸਮੈਂਟ ਗਾਰੰਟੀ ਹੈ, ਖਰਾਬ ਹੋਏ ਪੀਸ ਨਵਾਂ ਮਿਲ ਜੂਗਾ, ਇੱਕੀ ਹਜ਼ਾਰ ਨੌ ਸੌ ਨੱਬੇ ਜੀ।
ਆਹ ਦੇਖੋ ਨਾ, ਕਿੱਡੇ ਵੱਡੇ ਵੱਡੇ ਟੀਵੀ ਆ, ਪੈਂਹਠ ਇੰਚ, ਕੋਈ ਪਚੱਤਰ ਇੰਚ। ਇਹਨਾਂ ਵੱਡੇ ਮਾਡਲ ਦੇ ਉੱਤੇ ਵੀ ਕੋਈ ਹੈਗੀ ਆਫਰ?
ਹਾਇਰ ਕੰਪਨੀ ਵਰਲਡ ਦਾ ਨੰਬਰ ਵਨ ਬ੍ਰਾਂਡ ਹੈ ਜੀ।
ਜੀ ਹੂੰ
ਇਹਦੇ ਵਿੱਚ ਫੁੱਲ ਰੇਂਜ ਆਪਣੇ ਕੋਲ ਬੱਤੀ ਇੰਚ, ਤਰਤਾਲੀ ਇੰਚ, ਪੰਜਾਹ ਇੰਚ, ਪਚਵੰਜਾ ਇੰਚ, ਪੈਂਹਠ ਇੰਚ, ਪਝੱਤਰ ਇੰਚ, ਪਚਾਸੀ ਇੰਚ।
ਹਾਇਰ ਦਾ ਬ੍ਰਾਂਡ ਹੈਗਾ ਆ। ਆ ਤੁਸੀਂ ਚੈੱਕ ਕਰ ਲਓ, ਵੱਡੀ ਸੇਲ ਲੱਗੀ ਇੱਥੇ ਨਵੇਂ ਸਾਲ ਤੇ ਲੋਹੜੀ ਤੇ। ਇਹ ਕਹਿੰਦੇ ਵੀ ਪੈਂਹਠ ਇੰਚ ਦੀ Q L E D T V ਹੈਗਾ, ਇੱਕ ਲੱਖ ਤੀਹ ਹਜ਼ਾਰ ਨੌ ਸੌ ਨੱਬੇ ਦੀ ਐਮ ਆਰ ਪੀ ਆ, ਪਰ Lovely Electronic ਨੇ ਸਪੈਸ਼ਲ ਆਫਰ ਕੱਢਤੀ ਤੁਹਾਨੂੰ। ਸਾਡਾ ਰੇਟ ਹੈਗਾ ਸਤੱਤਰ ਹਜ਼ਾਰ ਨੌ ਸੌ ਨੱਬੇ, ਮਤਲਬ ਤੁਹਾਡਾ ਜੇ ਤੁਸੀਂ ਇਹ ਆ ਕੇ ਲੈਂਦੇ ਹੋ ਤਰਵੰਜਾ ਹਜ਼ਾਰ ਰੁਪਇਆ ਬਚ ਗਿਆ। ਇਸ ਦੇ ਨਾਲ ਤੁਹਾਨੂੰ ਫ੍ਰੀ ਮਿਲਣਾ ਸਾਊਂਡ ਬਾਰ, ਜਿਹੜਾ ਵੱਡਾ ਬ੍ਰਾਂਡ ਆ, ਸਾਊਂਡ ਬਾਰ ਮਿਲਣਾ ਦਸ ਹਜ਼ਾਰ ਨੌ ਸੌ ਨੱਬੇ ਦਾ, ਨਾਲ ਤੁਹਾਨੂੰ ਸਕ੍ਰੈਚ ਕਾਰਡ ਹੀ ਫ੍ਰੀ ਮਿਲਣਾ। ਆਹ ਦੇਖੋ, ਸਾਊਂਡ ਬਾਰ ਵੀ ਨਾਲ ਹੀ ਪਈ ਆ, ਇਹ ਤੁਸੀਂ ਖਰੀਦਣੀ ਆ, ਨਾਲ ਤੁਹਾਨੂੰ ਅਸੀਂ ਸਾਊਂਡ ਬਾਰ ਦੇ ਦੇਣਾ। ਆਹ ਦੇਖੋ, ਤੁਸੀਂ ਵੱਡੇ ਘਰ ਬਣਾਉਂਦੇ ਹੋ, ਵੱਡੇ ਤੁਸੀਂ ਆਪਣੇ ਭਾਵੇਂ ਰੈਸਟੋਰੈਂਟ, ਹੋਟਲ, ਜਿੱਥੇ ਮਰਜ਼ੀ ਲਾਉਣ ਤੁਸੀਂ ਲਾ ਸਕਦੇ। ਇਹਨੂੰ ਤੁਸੀਂ ਟੱਚ ਨਹੀਂ ਕਰਨਾ। ਦੇਖੋ ਚ ਫੀਚਰ ਕਿੰਨੇ ਆ, ਤੁਸੀਂ ਇਹਨੂੰ ਵੌਇਸ ਕਮਾਂਡ ਦੇਣੀ ਆ, ਟੱਚ ਕਰਨ ਦੀ ਲੋੜ ਨਹੀਂ। ਤੁਸੀਂ ਚੈੱਕ ਕਰ ਲਓ, Okay Google, play Sidhu Moosewala Song. ਸੋ ਆਹ ਤੁਸੀਂ ਦੇਖ ਲਓ ਵੀ ਮੈਂ ਕਮਾਂਡ ਦਿੱਤੀ ਸੀਗੀ, ਇਹਨੂੰ ਟੱਚ ਨਹੀਂ ਕੀਤਾ, ਆਪਾਂ ਸਿੱਧੂ ਮੂਸੇਵਾਲੇ ਦਾ ਗਾਣਾ ਲਾਇਆ ਤੇ ਇਹ ਦੋ ਸੌ ਪਚਾਨਵੇਂ ਗਾਣਾ ਚੱਲ ਪਿਆ। ਇਦਾਂ ਦੇ ਇਹਦੇ ਵਿੱਚ ਫੀਚਰ ਹੈਗਾ, ਇਹ ਵੀ ਤੁਸੀਂ ਚੈੱਕ ਕਰ ਲਓ, ਇਹ 'ਚ ਤੁਹਾਡੇ ਪੈਸੇ ਬਚਦੇ ਕਿੰਨੇ ਆ। ਇਹ ਵੀ ਤੁਸੀਂ ਦੇਖ ਲਓ, ਪਚੱਤਰ ਇੰਚ ਦੀ ਫੋਰ ਕੇ ਆ ਇਹ, ਹਨਾ, ਫੋਰ ਕੇ L E D, ਵਧੀਆ ਕੁਆਲਿਟੀ ਵਾਲੀ। ਇਹਦੀ ਐਮ ਆਰ ਪੀ ਹੈਗੀ ਆ ਇੱਕ ਲੱਖ ਅੱਸੀ ਹਜ਼ਾਰ ਨੌ ਸੌ ਨੱਬੇ, ਸਾਡਾ ਪ੍ਰਾਈਸ ਹੈਗਾ ਸਿਰਫ ਤੇ ਸਿਰਫ ਨੜਿਨਵੇਂ ਹਜ਼ਾਰ ਨੌ ਸੌ ਨੱਬੇ। ਤੁਸੀਂ ਬਚਾ ਲਿਆ ਜੀ ਇਕਿਆਸੀ ਹਜ਼ਾਰ, ਇਕਿਆਸੀ ਹਜ਼ਾਰ ਰੁਪਈਆ ਤੁਹਾਡਾ ਬਚ ਗਿਆ। ਇਹਦੇ ਨਾਲ ਵੀ ਸਾਊਂਡ ਬਾਰ ਦਸ ਹਜ਼ਾਰ ਨੌ ਸੌ ਨੱਬੇ ਦੀ ਫ੍ਰੀ ਆ, ਫੇਰ ਸਕ੍ਰੈਚ ਕਾਰਡ ਫ੍ਰੀ ਆ। ਇਹ ਹਾਇਰ ਬ੍ਰਾਂਡ ਆ, ਪਚਵੰਜਾ ਇੰਚ ਹੈਗੀ ਆ, ਇੱਕ ਲੱਖ ਦਸ ਹਜ਼ਾਰ ਨੌ ਸੌ ਨੱਬੇ ਦੀ, ਇਹਦਾ ਰੇਟ ਹੈਗਾ ਚੁਰੰਜਾ ਹਜ਼ਾਰ ਨੌ ਸੌ ਨੱਬੇ, ਇਹਦੇ ਵਿੱਚ ਤੁਹਾਡਾ ਛਪੰਜਾ ਹਜ਼ਾਰ ਰੁਪਈਆ ਬਚ ਗਿਆ। ਇਹਦੇ ਨਾਲ ਵੀ ਸਾਊਂਡ ਬਾਰ ਤੁਹਾਨੂੰ ਫ੍ਰੀ ਮਿਲਣੀ ਆ, ਸਕ੍ਰੈਚ ਕਾਰਡ ਦੇ ਉੱਤੇ ਗਿਫਟ ਮਿਲਣੇ ਆ। ਸੋ ਲਓ ਜੀ, ਇੱਥੇ Lovely Electronic ਦੇ L E D record ਤੋੜ ਤੇ ਹੈ ਨਾ। ਹੁਣ ਠੰਡ ਦਾ ਮੌਸਮ ਆ ਗਿਆ, ਹੁਣ ਤੁਸੀਂ ਖੋਰਿਆਂ 'ਚ ਬਹਿ ਕੇ ਥਾਪੀਆਂ ਦੇ ਨਾਲ ਕੱਪੜੇ ਨਾ ਧੋਇਓ, ਹੁਣ ਠੰਡ ਦੇ ਵਿੱਚ ਠਰੂ ਠਰੂ ਕਰਨ ਦੀ ਲੋੜ ਨਹੀਂ। ਆਹ ਦੇਖੋ ਵਾਸ਼ਿੰਗ ਮਸ਼ੀਨਾਂ ਦੇ ਉੱਤੇ ਵੀ ਆਫਰਾਂ ਲਾਤੀਆਂ। ਇੱਥੇ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਕੋਈ ਪੰਦਰਾਂ ਹਜ਼ਾਰ ਦੀ ਨਹੀਂ ਅਸੀਂ ਦੇਣੀ, ਕੋਈ ਚੌਦਾਂ ਹਜ਼ਾਰ ਦੀ ਨਹੀਂ ਦੇਣੀ। ਆਹ ਦੇਖੋ ਵਾਸ਼ਿੰਗ ਮਸ਼ੀਨ ਸੱਤ ਕਿਲੋ ਦੀ, ਪੰਜ ਸਾਲ ਦੀ ਵਾਰੰਟੀ, ਲੈ ਜਾਓ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ। ਉਸ ਤੋਂ ਬਾਅਦ ਇਹਦੇ ਨਾਲ ਵੀ ਸਕ੍ਰੈਚ ਕਾਰਡ ਤੁਹਾਨੂੰ ਫ੍ਰੀ ਦੇਣਾ। ਹੋ ਸਕਦਾ ਤੁਸੀਂ ਐਕਟਿਵਾ ਸਕੂਟਰੀ ਜਿੱਤ ਜਾਓ, ਹੋ ਸਕਦਾ ਤੁਸੀਂ ਮੋਬਾਈਲ ਫੋਨ ਜਿੱਤ ਜਾਓ, ਹੋ ਸਕਦਾ ਬਹੁਤ ਸਾਰੇ ਗਿਫਟ ਆ ਉਹ ਵੀ ਤੁਸੀਂ ਜਿੱਤ ਸਕਦੇ ਆ। ਸਰ ਆਹ ਬਾਡੀ ਕਵਰ ਵੀ ਨਾਲ ਫ੍ਰੀ ਦੇ ਰਹੇ ਹੋ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਨਾਲ ਫ੍ਰੀ ਹੈ। ਸਾਰੀਆਂ ਮਸ਼ੀਨਾਂ ਫ੍ਰੀ, ਜਿਹੜੀ ਮਰਜ਼ੀ ਲੈ ਲਓ, ਚਾਹੇ ਸੱਤ ਵਾਲੀ ਲੈ ਲਓ, ਚਾਹੇ ਸਤਾਰਾਂ ਵਾਲੀ ਲੈ ਲਓ, ਚਾਹੇ ਪੈਂਤੀ ਵਾਲੀ ਲੈ ਲਓ।
ਬਾਡੀ ਕਵਰ ਤੁਹਾਨੂੰ ਇਹਦੇ ਨਾਲ ਬਿਲਕੁਲ ਫ੍ਰੀ ਮਿਲਣਾ। ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਤੁਹਾਨੂੰ ਮਿਲਣੀ ਆ ਛੇ ਹਜ਼ਾਰ ਨੌ ਸੌ ਨੱਬੇ ਦੀ, ਸਵਾ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਮਿਲਣੀ ਤੁਹਾਨੂੰ ਸੱਤ ਹਜ਼ਾਰ ਚਾਰ ਸੌ ਨੱਬੇ ਦੀ। ਆ ਜਾਓ ਜੀ ਹੁਣ ਤੁਸੀਂ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ, ਇਹਦੀ ਐਮ ਆਰ ਪੀ ਚੈੱਕ ਕਰ ਲਓ ਪੰਦਰਾਂ ਹਜ਼ਾਰ ਨੌ ਸੌ ਨੱਬੇ, ਸਾਡਾ ਪ੍ਰਾਈਸ ਹੈਗਾ ਉਣਾਸੀ ਸੌ ਨੱਬੇ, ਮਤਲਬ ਅੱਠ ਹਜ਼ਾਰ ਰੁਪਈਆ ਤੁਹਾਡਾ ਇਹਦੇ ਪਿੱਛੇ ਬਚ ਗਿਆ। ਵੋਲਟਸ ਬੇਕੋ ਹਨਾ, ਆਹ ਦੇਖੋ ਇਹਦੇ ਵਿੱਚ ਵੀ ਬਹੁਤ ਵੱਡਾ ਡਿਸਕਾਊਂਟ ਲਾਤਾ, ਇਹਦੇ ਪਿੱਛੇ ਕੋਈ ਦਸ ਪਰਸੈਂਟ ਨਹੀਂ ਛੱਡਦਾ। Lovely Electronic ਚਾਲੀ ਪਰਸੈਂਟ ਆਫ ਲਾਤਾ, ਚਾਲੀ ਪਰਸੈਂਟ। ਇਹ ਵੀ ਤੁਸੀਂ ਚੈੱਕ ਕਰ ਲਓ, ਉੱਨੀ ਹਜ਼ਾਰ ਨੌ ਸੌ ਨੱਬੇ ਦਾ ਪ੍ਰਾਈਸ ਬਾਜ਼ਾਰ 'ਚ ਵਿਕਦੀ ਆ, ਤੁਹਾਨੂੰ ਅਸੀਂ ਗਿਆਰਾਂ ਹਜ਼ਾਰ ਨੌ ਸੌ ਨੱਬੇ ਹੀ ਦੇਣੀ ਆ। ਅੱਠ ਹਜ਼ਾਰ ਰੁਪਈਆ ਇਹਦੇ ਪਿੱਛੇ ਬਚ ਗਿਆ ਤੁਹਾਡਾ। ਬਾਡੀ ਕਵਰ ਇਹਦੇ ਨਾਲ ਵੀ ਤੁਹਾਨੂੰ ਅਸੀਂ ਫ੍ਰੀ ਦੇ ਦੇਣਾ ਆ।
ਬਾਕੀ ਇਹਦੇ ਵਿੱਚ ਆ ਦੇਖੋ ਫਲੈਪ ਵਾਲੀ ਮਸ਼ੀਨ ਹੈਗੀ ਆ, ਫਾਈਵ ਨੌਬ ਮਸ਼ੀਨ, ਇੰਡੀਆ ਦੀ ਪਹਿਲੀ ਕੰਪਨੀ ਨੇ ਫਾਈਵ ਨੌਬ ਵਾਲੀ ਮਸ਼ੀਨ ਮਸ਼ੀਨ ਬਣਾਈ ਹੈ। ਬਾਕੀ ਨਾਰਮਲ ਦੇਖੋ ਚਾਰ ਨੌਬਾਂ ਹੁੰਦੀਆਂ ਸਾਰਿਆਂ ਦੀਆਂ।
ਜੀ।
ਬਾਕੀ ਟਫਨ ਗਲਾਸ ਹੈਗੇ ਆ, ਹਾਈਡ੍ਰੋਲਿਕ ਢੱਕਣ ਆ, ਕਵਰਡ ਸਵਿਚ ਆ, ਪਾਣੀ ਪੂਣੀ ਨਹੀਂ ਪੈਂਦਾ ਇਹਦੇ 'ਚ।
ਹੂੰ
ਬਾਕੀ ਇਹ ਵੋਲਟਾਸ ਦੇ ਵਿੱਚ ਆ ਵੀ ਇੱਕ ਬਹੁਤ ਵਧੀਆ ਮਾਡਲ ਅੱਠ ਪੁਆਇੰਟ ਅੱਠ ਕੇ ਜੀ, ਇਹ ਟਾਟਾ ਪ੍ਰੋਡਕਟ ਵੋਲਟਾਸ ਬਹੁਤ ਵਧੀਆ ਕੰਪਨੀ ਆ।
ਜੀ।
ਉੱਨੀ ਨੌ ਸੌ ਨੱਬੇ ਐਮ ਆਰ ਪੀ, ਜੋ ਕਿ ਸਾਡਾ ਰੇਟ ਹੈਗਾ ਦਸ ਹਜ਼ਾਰ ਨੌ ਸੌ ਨੱਬੇ। ਔਰ ਇੱਕ ਮਸ਼ੀਨ ਦੇ ਵਿੱਚ ਤੁਹਾਡਾ ਨੌ ਹਜ਼ਾਰ ਰੁਪਏ ਦਾ ਫਾਇਦਾ ਕਰਾਂਗੇ ਜੀ। ਉਸ ਤੋਂ ਬਾਅਦ ਸਾਰੀ ਰੇਂਜ ਵਿੱਚ ਵੋਲਟਾਸ ਨੌ ਕਿਲੋ, ਦਸ ਕਿਲੋ, ਦਸ ਕਿਲੋ ਟਫਨ, ਇਹ ਬਹੁਤ ਵਧੀਆ ਮਾਡਲ ਨਵਾਂ ਕੱਢਿਆ ਕੰਪਨੀ ਨੇ, ਟਫਨ ਗਲਾਸ ਹਾਈਡ੍ਰੋਲਿਕ ਢੱਕਣ ਹੈਗੇ ਆ।
ਜੀ।
ਬਾਕੀ ਚ ਬਾਰਾਂ ਕਿਲੋ ਪਈ ਆ, ਆਪਣਾ ਚੌਦਾਂ ਕਿਲੋ ਪਈ ਆ।
ਜੀ।
ਇਹ ਅੱਠ ਕਿਲੋ ਦੀ ਮਸ਼ੀਨ ਹੈਗੀ ਆ, ਸਟੀਲ ਟੱਬ ਹੈਗਾ ਇਹਦੇ ਵਿੱਚ, ਆ ਦੇਖੋ ਸਟੀਲ ਟੱਬ, ਇਹਨੂੰ ਕੋਈ ਜੰਗ ਨਹੀਂ ਲੱਗਦਾ, ਕਰੰਟ ਨਹੀਂ ਆਉਂਦਾ ਇਹਦੇ ਵਿੱਚ।
ਹੂੰ ਹੂੰ
ਇਹਦਾ ਸਪਿਨਰ ਵੀ ਜਿਹੜਾ ਸਟੀਲ ਦਾ ਹੈਗਾ, ਦੇਖੋ ਚੈੱਕ ਕਰੋ, ਸਾਰਾ ਸਟੀਲ ਦਾ ਹੈਗਾ।
ਜੀ। ਹੂੰ
ਜੋ ਕਿ ਇਹਦੇ ਵਿੱਚ ਕਵਰਡ ਸਵਿਚ ਹੈਗੇ ਆ ਸਾਰੇ, ਪਾਣੀ ਨਹੀਂ ਪੈਂਦਾ, ਹਾਈਡ੍ਰੋਲਿਕ ਢੱਕਣ ਹੈਗਾ ਆ, ਜੋ ਕਿ ਜਿਹਦੀ ਐਮ ਆਰ ਪੀ ਤੇਈ ਹਜ਼ਾਰ ਪੰਜ ਸੌ ਰੁਪਈਆ ਜੀ, ਔਰ ਆਪਣਾ ਰੇਟ ਹੈਗਾ ਪੰਦਰਾਂ ਹਜ਼ਾਰ ਰੁਪਈਆ, ਪਚਾਸੀ ਸੌ ਦੀ ਸੇਵਿੰਗ, ਬਿਲਕੁਲ ਪਚਾਸੀ ਸੌ ਸੇਵਿੰਗ, ਪਲੱਸ ਨਾਲ ਹੈਵੀ ਡਿਸਕਾਊਂਟ ਦੱਸਿਆ ਤੁਹਾਨੂੰ, ਸਕ੍ਰੈਚ ਕਾਰਡ ਸ਼ੋਰ ਗਿਫਟ ਹੈਗਾ, ਹਰ ਇੱਕ ਸਕ੍ਰੈਚ ਕਾਰਡ ਖਾਲੀ ਕੋਈ ਨਹੀਂ ਹੈਗਾ।
ਹੂੰ ਭਾਜੀ ਇਹ ਤਾਂ ਪਚਾਸੀ ਸੌ ਰੁਪਈਆ, ਪਚਾਸੀ ਸੌ ਰੁਪਏ ਦਾ।
ਬਾਕੀ ਸਟੀਲ ਡਰਮ ਵਾਲੀ ਆਪਣੀ ਕੱਲੀ ਅੱਠ ਕਿਲੋ ਆਉਂਦੀ ਸੀਗੀ, ਆ ਕੰਪਨੀ ਨੇ ਸਾਢੇ ਦਸ ਕਿਲੋ ਵੀ ਦੇਤੀ ਆ, ਦੇਖੋ ਸਾਢੇ ਦਸ ਵੀ ਦੇਤੀ ਆ, ਵੀ ਸਟੀਲ ਵਾਲੀ ਹੈਗੀ, ਸਾਢੇ ਗਿਆਰਾਂ ਵੀ ਦੇਤੀ ਆ।
ਜੀ। ਜੀ।
ਦੇਖੋ ਫੁੱਲੀ ਆਟੋਮੈਟਿਕ ਮਸ਼ੀਨ ਹੈਗੀ ਆ, ਇੱਕ ਜਗ੍ਹਾ ਫਿਕਸ ਰੱਖ ਦਿਓ, ਪਾਣੀ ਲਾ ਦਿਓ ਉਹਨੂੰ, ਪੈਪ ਲਾ ਦਿਓ ਪਾਣੀ ਦਾ, ਇੱਕ ਬਟਨ ਦੱਬ ਦਿਓ, ਸਟਾਰਟ ਕਰ ਦਿਓ, ਆਪਣੇ ਆਪ ਵਿੱਚੇ ਧੋਂਦੀ, ਵਿੱਚੇ ਸੁਕਾਉਂਦੀ, ਸਭ ਕੁਝ ਆਪੇ ਹੀ ਕਰਦੀ ਆ।
ਹੂੰ ਹੂੰ
ਗੋਦਰੇਜ ਕੰਪਨੀ ਦੀ ਸਾਢੇ ਛੇ ਕਿਲੋ ਕਪੈਸਿਟੀ ਹੈ, ਤੇਈ ਹਜ਼ਾਰ ਨੌ ਸੌ ਐਮ ਆਰ ਪੀ ਆ, ਜੋ ਕਿ ਸਿਰਫ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਹੂੰ
ਇਹਦੇ ਵਿੱਚ ਤੁਹਾਨੂੰ ਮੋਟਾ ਮੋਟਾ ਨੌ ਹਜ਼ਾਰ ਰੁਪਏ ਦਾ ਫਾਇਦਾ ਜੀ।
ਸੋ ਵੱਡੀ ਗੱਲ ਇਹ ਆ ਵੀ ਚਾਹੇ ਤੁਸੀਂ ਛੋਟਾ ਮਾਡਲ ਲੈ ਲਓ, ਚਾਹੇ ਵੱਡਾ ਮਾਡਲ ਲੈ ਲਓ, ਜਿਹੜੀ ਮਰਜ਼ੀ ਵਾਸ਼ਿੰਗ ਮਸ਼ੀਨ ਲੈ ਲਓ, ਹਰ ਦੇ ਉੱਪਰ ਤੁਹਾਨੂੰ ਬਹੁਤ ਸਾਰੀਆਂ ਆਫਰਾਂ ਮਿਲਣੀਆਂ ਆ।
I F B ਬਹੁਤ ਵੱਡਾ ਬ੍ਰਾਂਡ ਹੈ ਇਹ।
ਹੂੰ
ਇਹਦੇ ਵਿੱਚ ਵੀ ਆਪਣੇ ਕੋਲ ਸਾਰੀ ਇਨਬਿਲਟ ਹੀਟਰ ਵਾਲੀਆਂ ਮਸ਼ੀਨਾਂ ਆ।
ਜੀ।
ਪਾਣੀ ਜਿਹੜਾ ਵਿੱਚੇ ਗਰਮ ਹੁੰਦਾ, ਬਟਨ ਦੱਬਦੇ ਹੋ, ਪਾਣੀ ਗਰਮ।
ਹੂੰ
ਸਿਆਲਾਂ ਦੇ ਵਿੱਚ ਜਿਹੜੇ ਕੱਪੜੇ ਆਪਣੇ ਬਿਨਾਂ ਗਰਮ ਪਾਣੀ ਤੋਂ ਧੋ ਨਹੀਂ ਹੁੰਦੇ ਜੀ। ਇਹ ਫੁੱਲ ਰੇਂਜ ਆਪਣੇ ਦਸ ਕਿਲੋ, ਨੌ ਕਿਲੋ, ਅੱਠ ਕਿਲੋ, ਸੱਤ ਕਿਲੋ, ਸਾਰੀਆਂ ਹੀਟਰ ਵਾਲੀਆਂ ਜੀ। ਸਾਰੇ ਮਾਡਲ ਅਵੇਲੇਬਲ ਨੇ। ਜਦ ਕਿ I F B company ਦੇ ਵਿੱਚ ਨਾਰਮਲ ਜੋ ਐਮ ਆਰ ਪੀ ਹੈ ਨਾ ਜੀ, ਉਹ 'ਚੋਂ ਵੱਧ ਤੋਂ ਵੱਧ ਕੋਈ ਐਵੇਂ ਪੰਜ ਸੱਤ ਸੌ ਹਜ਼ਾਰ ਰੁਪਈਆ ਘਟਾਉਂਦਾ, ਜੋ ਕਿ ਅਸੀਂ ਤੁਹਾਨੂੰ ਪੱਚੀ ਤੀਹ ਪਰਸੈਂਟ ਡਿਸਕਾਊਂਟ ਉੱਤੇ ਕਰ ਦੇਵਾਂਗੇ।
ਹੂੰ ਜੀ। ਜੀ।
ਬਾਕੀ ਇੱਕ ਵਰਲਪੂਲ ਕੰਪਨੀ ਦੀ ਮਸ਼ੀਨ ਆ, ਫੁੱਲੀ ਆਟੋਮੈਟਿਕ ਆ, ਸਾਢੇ ਸੱਤ ਕਿਲੋ ਕਪੈਸਿਟੀ ਹੈ ਇਹਦੀ ਇਸ ਮਾਡਲ ਦੀ, ਜੋ ਕਿ ਬਹੁਤ ਵਧੀਆ ਰੇਟ ਦੇਵਾਂਗੇ ਤੁਹਾਨੂੰ। ਇਹਦੇ ਵਿੱਚ ਵੀ ਅਸੀਂ ਇੱਕੀ ਹਜ਼ਾਰ ਇੱਕ ਸੌ ਰੁਪਏ ਐਮ ਆਰ ਪੀ ਆ, ਜੋ ਕਿ ਤੁਹਾਨੂੰ ਅਸੀਂ ਸਿਰਫ ਸੋਲਾਂ ਹਜ਼ਾਰ ਰੁਪਏ ਦੇਵਾਂਗੇ। ਉਹਦੇ ਵਿੱਚ ਵੀ ਇਕਵੰਜਾ ਸੌ ਰੁਪਏ ਫਾਇਦਾ ਜੀ ਕਿ ਫੁੱਲੀ ਆਟੋਮੈਟਿਕ ਮਸ਼ੀਨ ਆਮ ਨਾਰਮਲ ਕੰਪਨੀ ਦੇ ਇੰਨੇ ਕੁ ਦੀ ਤਾਂ ਸੈਮੀ ਆਉਂਦੀ ਆ।
ਇਹਦੇ ਵਿੱਚ ਵੀ ਇਕਵੰਜਾ ਸੌ ਰੁਪਈਆ। ਜੀ। ਸੋ ਭਾਜੀ, ਇਹ ਤਾਂ ਤੁਸੀਂ ਕਹਿੰਦੇ ਹੋ ਵੀ ਜਿਹੜੀਆਂ ਫੁੱਲੀ ਆਟੋਮੈਟਿਕ, ਉਹਦੇ ਵਿੱਚ ਪਾਣੀ ਵੀ ਗਰਮ ਹੋ ਜਾਂਦਾ, ਕੱਪੜੇ ਧੋਈ ਵੀ ਜਾਂਦੀ ਆ, ਸੁਕਾਈ ਵੀ ਜਾਂਦੀ ਆ।
ਬਿਲਕੁਲ ਬਿਲਕੁਲ
ਕਿਸੇ ਦਾ ਬਜਟ ਘੱਟ ਆ, ਜੇ ਕਿਸੇ ਨੇ ਸੈਮੀ ਦੇ ਵਿੱਚ ਲੈਣੀ ਆ, ਇਹਦੇ ਵਿੱਚ ਵੀ ਕੋਈ ਇਦਾਂ ਦੀ ਆਪਸ਼ਨ ਹੈ?
ਭਾਜੀ, ਉਹ ਤਾਂ ਆਉਂਦੀ ਨਹੀਂ ਨਾ, ਤਾਂ ਮੈਨੂੰ ਨਾਰਮਲ ਦੁਕਾਨ ਤੋਂ ਮਿਲਣੀ ਵੀ ਹੈ ਨਹੀਂ, ਪਰ ਸਾਡੇ ਕੋਲ ਹੈਗੀ ਆ।
ਹੂੰ ਹੂੰ ਅੱਛਾ।
ਆਹ ਦੇਖੋ, ਹਲੋ, ਆਹੀ ਆ ਲੋਇਡ। ਇਹ ਹੈਵਲ ਬ੍ਰਾਂਡ, ਇੰਡੀਆ ਨੰਬਰ ਇੱਕ ਕੰਪਨੀ ਆ ਹੈਵਲਸ ਲੋਇਡ, ਜਿਹੜੀ ਕਿ ਸੈਮੀ ਆਟੋਮੈਟਿਕ ਮਸ਼ੀਨ ਦੇ ਵਿੱਚ ਇਨਬਿਲਟ ਹੀਟਰ ਲਾਇਆ ਹੋਇਆ।
ਹੂੰ ਹੂੰ
ਨਾਰਮਲ ਫੁੱਲੀ ਆਟੋਮੈਟਿਕ ਹੋ ਗਈਆਂ, ਫਰੰਟ ਲੋਡਿੰਗ ਮਸ਼ੀਨਾਂ ਵਿੱਚ ਹਰੇਕ ਕੰਪਨੀ ਦੇ ਵਿੱਚ ਹੀਟਰ ਹੁੰਦਾ ਹੀ ਆ।
ਜੀ।
ਇਹ ਸੈਮੀ ਆਟੋਮੈਟਿਕ ਮਸ਼ੀਨ ਦੇ ਵਿੱਚ ਵੀ ਵਿਦ ਹੀਟਰ ਹੈਗੀ ਆ। ਨੌ ਕਿਲੋ ਦੀ ਮਸ਼ੀਨ ਐਮ ਆਰ ਪੀ ਇੱਕੀ ਹਜ਼ਾਰ ਚਾਰ ਸੌ ਨੱਬੇ, ਜੋ ਆਫਰ ਪ੍ਰਾਈਸ ਸਾਡਾ ਰੇਟ ਹੈਗਾ ਸੋਲਾਂ ਹਜ਼ਾਰ ਚਾਰ ਸੌ ਨੱਬੇ, ਜਿਹਦੇ ਵਿੱਚ ਪੰਜ ਹਜ਼ਾਰ ਰੁਪਏ ਡਿਸਕਾਊਂਟ ਦੇ ਰਹੇ ਤੁਹਾਨੂੰ ਅਸੀਂ, ਜੋ ਕਿ ਸਿਰਫ ਲੋਹੜੀ ਤੱਕ ਹੀ ਆ। ਜੇ ਨਵੇਂ ਸਾਲ ਲੋਹੜੀ ਤੱਕ ਬਣਾਇਆ ਸੀ ਆਫਰ, ਪਲੱਸ ਬਾਡੀ ਕਵਰ ਨਾਲ ਆ, ਸਕ੍ਰੈਚ ਕਾਰਡ ਨਾਲ ਆ।
ਹੂੰ ਹੂੰ ਇਸ ਤੋਂ ਇਲਾਵਾ ਤੁਸੀਂ ਦੇਖੋ,
ਬਾਕੀ ਇਹ ਬਿਨਾਂ ਹੀਟਰ ਤੋਂ ਵੀ ਆਉਂਦੀਆਂ ਇਸ ਕੰਪਨੀ ਦੀ, ਆਪਣੇ ਕੋਲ ਫੁੱਲ ਰੇਂਜ ਅਵੇਲੇਬਲ ਪਈ ਹੈ। ਬਾਕੀ ਇਹ ਵਰਲਪੂਲ ਕੰਪਨੀ ਆ, ਹਾਇਰ ਆ, ਵਰਲਪੂਲ ਵਰਲਪੂਲ ਅੱਠ ਕਿਲੋ ਨਾਰਮਲ ਘਰਾਂ 'ਚ ਅੱਠ ਕਿਲੋ ਵਿਕਦੀ ਆ।
ਹੂੰ
ਇਹਦੇ ਵਿੱਚ ਵੀ ਬਹੁਤ ਵਧੀਆ ਰੇਟ ਆਪਣੇ ਕੋਲ ਆਏ ਹੋਏ ਕੰਪਨੀ ਤੋਂ, ਜੋ ਕਿ ਸਾਡਾ ਓਪਨ ਚੈਨਲ ਪ੍ਰਾਈਸ ਆ ਸੋਲਾਂ ਹਜ਼ਾਰ ਚਾਰ ਸੌ ਨੱਬੇ, ਉਹ ਐਮ ਆਰ ਪੀ ਹੈ ਜੀ। ਉਹ ਅਸੀਂ ਤੁਹਾਨੂੰ ਦਵਾਂਗੇ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ। ਤੁਹਾਡੀ ਪਚਵੰਜਾ ਸੌ ਰੁਪਏ ਸੇਵਿੰਗ ਆ ਔਰ ਸਕ੍ਰੈਚ ਉੱਪਰ ਬੋਡੀ ਕਵਰ ਇਹਦੇ ਨਾਲ ਵੀ ਫ੍ਰੀ ਆ।
ਇਹਦੇ ਨਾਲ ਹੀ ਫ੍ਰੀ ਹੈਗਾ। ਕੋਈ ਵੱਡੇ ਬ੍ਰਾਂਡ ਦੇ ਵਿੱਚ, ਫਰੰਟ ਲੋਡਰ ਦੇ ਵਿੱਚ, ਆਟੋਮੈਟਿਕ ਦੇ ਵਿੱਚ ਦੱਸੋ ਕੀ ਕੀ ਆਫਰ ਹੈ
ਕਿ thank you model ਹੈਗੇ ਇਹ ਵਾਈਫਾਈ ਨਾਲ ਆਪਰੇਟ ਹੈ, ਤੁਹਾਡੇ ਮੋਬਾਈਲ 'ਚ ਇੱਕ ਐਪ ਡਾਊਨਲੋਡ ਹੋ ਜਾਣਾ, ਜਿਹਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਮਸ਼ੀਨ ਚਲਾ ਲਓ, ਬੰਦ ਕਰ ਲਓ।
ਜੀ? ਹੂੰ
ਇਹਦੇ ਵਿੱਚ ਆਹ ਮਾਡਲ ਦੇਖੋ, ਆਪਣੇ ਦਸ ਕਿਲੋ ਦੀ ਮਸ਼ੀਨ ਹੈਗੀ ਆ, ਜੋ ਕਿ ਜਿਹੜਾ ਐਮ ਆਰ ਪੀ ਤਰੇਹਠ ਹਜ਼ਾਰ ਨੌ ਸੌ ਨੱਬੇ ਰੁਪਈਏ ਹੈਗਾ, ਉਹ ਸਾਡਾ ਆਫਰ ਵਿੱਚ ਸਿਰਫ ਅੜਤਾਲੀ ਹਜ਼ਾਰ ਰੁਪਈਆ।
ਹੂੰ ਹੂੰ ਹੂੰ
ਬਾਕੀ ਇਦਾਂ ਹੀ ਹਾਇਰ ਦੇ ਵਿੱਚ ਆਹ ਮਸ਼ੀਨ ਹੈਗੀ ਆਪਣੇ ਕੋਲ, ਆਹ ਮਸ਼ੀਨ ਹੈਗੀ ਨੌ ਕਿਲੋ ਦੀ, ਇਹਦੇ ਵਿੱਚ ਵੀ ਛਪੰਜਾ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਹੈਗੀ ਐਮ ਆਰ ਪੀ, ਤੁਹਾਨੂੰ ਦਵਾਂ ਇਕਤਾਲੀ ਨੌ ਸੌ ਨੱਬੇ, ਪੰਦਰਾਂ ਹਜ਼ਾਰ ਰੁਪਏ ਸੇਵਿੰਗ ਆ।
ਜੀ।
ਜਾਣੀ ਤੁਹਾਨੂੰ ਸਾਡਾ ਫੁੱਲ ਰੇਂਜ ਮਿਲੇਗੀ। ਤੁਹਾਨੂੰ ਐਂ ਲੱਗੇ ਕਿ ਅਸੀਂ ਕਦੀ ਛੇ ਹਜ਼ਾਰ ਨੌ ਸੌ ਨੱਬੇ ਵਾਲੀ ਮਸ਼ੀਨ ਵੇਚਦੇ ਆ।
ਹੂੰ
ਚਾਹੇ ਸਾਡੇ ਕੋਲ ਸੱਠ ਹਜ਼ਾਰ ਦੀ ਮਸ਼ੀਨ ਲਓ, ਪਚਵੰਜਾ ਹਜ਼ਾਰ ਦੀ ਲਓ, ਚਾਲੀ ਵਾਲੀ, ਪੰਤਾਲੀ ਵਾਲੀ, ਸਾਰੀਆਂ ਹੈਗੀਆਂ।
ਦੇਖੋ, ਮੈਂ ਤੁਹਾਨੂੰ ਨਾ ਇੱਕ ਗੱਲ ਫੇਰ ਰਿਪੀਟ ਕਰਨੀ ਚਾਹੁੰਦਾ ਵੀ Lovely Electronic ਦੇ ਜਦੋਂ ਤੁਸੀਂ ਆਉਣਾ, ਇੱਥੇ ਤੁਹਾਨੂੰ ਸਿਰਫ ਤੇ ਸਿਰਫ ਬ੍ਰਾਂਡ ਮਿਲਣਾ, ਬ੍ਰਾਂਡਡ ਸਮਾਨ ਮਿਲਣਾ, ਰੇਟ ਘੱਟ ਮਿਲਣਾ, ਗਰੰਟੀਆਂ ਨਾਲ ਦੇ ਰਹੇ ਆ, ਫ੍ਰੀ ਦੇ ਵਿੱਚ ਗਿਫਟ ਨਾਲ ਦੇ ਰਹੇ ਆ। ਤੁਸੀਂ ਵੱਡੇ ਤੋਂ ਵੱਡੇ ਕਿਸੇ ਸਟੋਰ ਤੇ ਚਲ ਜਾਓ, ਪੰਜਾਬ ਚਲ ਜਾਓ, ਹਰਿਆਣਾ, ਹਿਮਾਚਲ, ਜਿੱਥੇ ਮਰਜ਼ੀ ਚਲ ਜਾਓ, ਕਿਸੇ ਨੇ ਤੁਹਾਨੂੰ ਇਦਾਂ ਦੀਆਂ ਆਫਰ ਨਹੀਂ ਦੇਣੀਆਂ। ਸੋ ਦੇਖੋ, ਜਿਵੇਂ L E D ਦੇ ਵਿੱਚ ਵਾਸ਼ਿੰਗ ਮਸ਼ੀਨ ਤੁਹਾਡਾ ਫਾਇਦਾ ਕਰਾਇਆ, ਹੁਣ ਤੋਂ ਬਾਰੀ ਆ ਗਈ ਫਰਿੱਜਾਂ ਦੀ ਜੀ।
ਜੈਮ ਕੰਪਨੀ ਇੱਕ ਸੌ ਅੱਸੀ ਲੀਟਰ ਦਾ ਫਰਿੱਜ ਹੈਗਾ ਆਪਣਾ, ਓਪਨ ਚੈਲੰਜ ਪ੍ਰਾਈਸ, ਜਿਹਦੀ ਅਠਾਰਾਂ ਹਜ਼ਾਰ ਤਿੰਨ ਸੌ ਰੁਪਏ ਐਮ ਆਰ ਪੀ ਹੈ ਜੀ, ਉਹ ਜੋ ਕਿ ਸਾਡਾ ਰੇਟ ਨੜਿਨਵੇਂ ਸੌ ਨੱਬੇ ਰੁਪਏ ਆ, ਪਲੱਸ ਨਾਲ ਤੁਹਾਨੂੰ ਸਕ੍ਰੈਚ ਕਾਰਡ ਦੇਣਾ, ਤੁਹਾਡਾ ਤਿਰਾਸੀ ਸੌ ਦਸ ਰੁਪਏ ਦਾ ਫਾਇਦਾ ਕਿ ਅੱਜ ਦੀ ਡੇਟ ਤੇ ਸਾਡਾ ਓਪਨ ਚੈਲੰਜ ਹੈ ਜੀ, ਦਸ ਹਜ਼ਾਰ ਰੁਪਏ ਦੇ ਕੋਈ ਵੀ ਦੁਕਾਨਦਾਰ ਫਰਿੱਜ ਨਹੀਂ ਦੇ ਸਕਦਾ ਛੋਟਾ।
ਹੂੰ ਇੱਕ ਸੌ ਅੱਸੀ ਲੀਟਰ ਦਾ ਰੈਫਰੀਜਰੇਟਰ ਆ, ਇਹਨੂੰ ਭਾਵੇਂ ਗੂਗਲ ਤੇ ਪਾ ਲਓ, ਜਿੱਥੇ ਮਰਜ਼ੀ ਪਾ ਲਓ, ਚੈਲੰਜ ਹੈ ਸਾਡਾ। ਇੱਕ ਸੌ ਅੱਸੀ ਲੀਟਰ ਦੀ ਰੈਫਰੀਜਰੇਟਰ ਆ, ਓਪਨ ਚੈਲੰਜ ਆ, ਅਠਾਰਾਂ ਹਜ਼ਾਰ ਤਿੰਨ ਸੌ ਐਮ ਆਰ ਪੀ ਆ, ਪਰ ਸਾਡਾ ਪ੍ਰਾਈਸ Lovely Electronic ਦਾ ਨੜਿਨਵੇਂ ਸੌ ਨੱਬੇ ਹੈ ਜੀ, ਨੜਿਨਵੇਂ ਸੌ ਨੱਬੇ। ਤੁਹਾਡਾ ਤਿਰਾਸੀ ਸੌ ਦਸ ਰੁਪਏ ਬਚ ਗਏ। ਸਕ੍ਰੈਚ ਕੂਪਨ ਦਵਾਂਗੇ ਇਹਦੇ ਨਾਲ ਵੀ ਫ੍ਰੀ।
ਅੱਜ ਦੀ ਡੇਟ ਦੇ ਵੀ ਬਹੁਤ ਵਧੀਆ ਇੰਡਸਟਰੀ ਵਿੱਚ ਨਾਂ ਚੱਲਦਾ ਵੋਲਟਸ ਬੈਕੋ ਦਾ, ਜਿਹਦਾ ਚੌਵੀ ਹਜ਼ਾਰ ਨੱਬੇ ਰੁਪਏ ਐਮ ਆਰ ਪੀ ਆ, ਜੋ ਕਿ ਸਾਡਾ ਚੈਲੰਜ ਪ੍ਰਾਈਸ ਹੈ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦਵਾਂਗੇ ਔਰ ਤੁਹਾਡਾ ਬਾਰਾਂ ਹਜ਼ਾਰ ਇੱਕ ਸੌ ਫਾਇਦਾ ਕਰਾਂਗੇ, ਜਿੰਨੀ ਜਾਣੀ ਜਿੰਨਾ ਐਮ ਆਰ ਪੀ ਉਹਦੇ ਨਾਲੋਂ ਵੀ ਰੇਟ ਘੱਟ, ਅੱਧ ਅੱਧ ਨਾਲੋਂ ਵੀ ਘੱਟ।
ਦੇਖੋ, ਕੋਈ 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 ਤਾਂ ਤੁਹਾਨੂੰ ਦਸ ਪਰਸੈਂਟ ਲੈਸ ਦਊਗਾ, ਕੋਈ ਪੰਜ ਪਰਸੈਂਟ ਦਊਗਾ। ਇਹ ਪੰਜਾਬ ਦਾ ਇੱਕੋ ਇੱਕ ਸ਼ੋਰੂਮ ਆ ਜਿਹੜਾ ਤੁਹਾਨੂੰ ਬਵੰਜਾ ਪਰਸੈਂਟ ਆਫ ਦੇ ਰਿਹਾ।
ਵੋਲਟਸ ਬੈਕੋ ਤੇ ਦੁਬਾਰਾ ਆ ਜਾਂਦੇ ਆ, ਵੱਡਾ ਆ ਗਿਆ ਇਹ ਇਹ ਜਿਹੜਾ ਹੈਗਾ ਦੋ ਸੌ ਤੇ ਪੰਤਾਲੀ ਲੀਟਰ ਦਾ ਜੀ, ਜੋ ਕਿ ਜਿਹੜਾ ਐਮ ਆਰ ਪੀ ਇਕੱਤੀ ਹਜ਼ਾਰ ਇੱਕ ਸੌ ਨੱਬੇ ਰੁਪਏ ਆ, ਤੁਹਾਨੂੰ ਸਿਰਫ ਆਪਾਂ ਦੇਣਾ ਉੱਨੀ ਹਜ਼ਾਰ ਰੁਪਏ ਦਾ।
ਬੜਾ ਸੋਹਣਾ ਕਲਰ ਆ। ਹੂੰ
ਇਹਦੇ ਵਿੱਚ ਤੁਹਾਡਾ ਬਾਰਾਂ ਹਜ਼ਾਰ ਰੁਪਏ ਦਾ ਫਾਇਦਾ ਕਰ ਦੇਣਾ।
ਹੁਣ ਆ ਜਾਓ ਨੇੜੇ, ਤੁਹਾਡਾ ਫਾਇਦਾ ਕਰੀਏ। ਇਹ ਵੋਲਟਸ ਵੇਖੋ ਦੀ ਢਾਈ ਸੌ ਲੀਟਰ ਦੀ ਫਰਿੱਜ ਹੈਗੀ ਆ, ਓਪਨ ਚੈਲੰਜ ਹੈਗਾ Lovely Electronic ਦਾ। ਇਹਦੀ ਐਮ ਆਰ ਪੀ ਹੈਗੀ ਚੌਂਤੀ ਹਜ਼ਾਰ ਇੱਕ ਸੌ ਨੱਬੇ, ਪਰ ਸਾਡਾ ਰੇਟ ਹੈਗਾ ਵੀਹ ਹਜ਼ਾਰ ਨੌ ਸੌ ਨੱਬੇ। ਮਤਲਬ ਸਿੱਧੋ ਸਿੱਧਾ ਇੱਕ ਫਰਿੱਜ ਪਿੱਛੇ ਤੁਹਾਡਾ ਤੇਰਾਂ ਹਜ਼ਾਰ ਦੋ ਸੌ ਰੁਪਈਆ ਬਚ ਗਿਆ। ਇਹਦੇ ਨਾਲ ਫ੍ਰੀ ਤੁਹਾਨੂੰ ਮਿਲਣਾ ਸਕ੍ਰੈਚ ਕਾਰਡ
ਹਾਇਰ ਕੰਪਨੀ ਦੇ ਵਿੱਚ ਵੀ ਸਾਰੀ ਰੇਂਜ ਪਈ ਆ ਆਪਣੇ ਕੋਲ, ਆਓ ਤੁਹਾਨੂੰ ਦਿਖਾਣਾ। ਦੋ ਸੌ ਚਾਲੀ ਲੀਟਰ ਦੀ ਰੇਂਜ ਹੈਗੀ ਆ, ਤਿੰਨ ਸੌ ਅਠਾਈ ਲੀਟਰ, ਬਾਕੀ ਇਹਨੂੰ ਵੱਡੀ ਵੀ ਆਪਣੇ ਕੋਲ ਤਿੰਨ ਸੌ ਤੇ ਅਠਵੰਜਾ ਲੀਟਰ ਆ।
ਜੀ।
ਇਹ ਮੈਟਲ ਡੋਰ ਆ, ਇਹਦੇ ਵਿੱਚ ਗਲਾਸ ਡੋਰ ਆ। ਫਰਿੱਜ ਬਹੁਤ ਵਿਕਦਾ ਆਪਣਾ, ਗਲਾਸ ਡੋਰ ਹੈਗਾ, ਜਦੋਂ ਮਰਜ਼ੀ ਸਕ੍ਰੈਚ ਫ੍ਰੀ ਹੈਗਾ ਇਹ, ਜੋ ਕਿ ਜਿਹਦੀ ਐਮ ਆਰ ਪੀ ਬਾਹਠ ਨੌ ਸੌ ਨੱਬੇ ਹੈਗੀ ਆ, ਜੋ ਆਪਣਾ ਰੇਟ ਹੈਗਾ ਇਕਤਾਲੀ ਹਜ਼ਾਰ ਨੌ ਸੌ ਨੱਬੇ, ਇੱਕੀ ਹਜ਼ਾਰ ਰੁਪਏ ਤੁਹਾਡੀ ਇਹਦੇ 'ਚ ਵੀ ਸੇਵਿੰਗ ਆ।
ਹੂੰ ਹੂੰ
ਬਾਕੀ ਤੋਂ ਬਾਅਦ ਬੀ ਐਮ ਆਰ ਫਰਿੱਜ ਆਉਂਦੇ ਆ ਆਪਣੇ ਕੋਲ। ਨਾਰਮਲ ਫਰਿੱਜ ਦੇ ਵਿੱਚ ਕੀ ਹੁੰਦਾ, ਫਰਿੱਜ ਆ ਦੇਖੋ ਉੱਪਰ ਆ, ਫਰੀਜ਼ਰ ਉੱਪਰ ਆ, ਇਹਦੇ ਫਰੀਜ਼ਰ ਥੱਲੇ ਆ, ਫਰਿੱਜ ਉੱਪਰ ਆ, ਇਹਨੂੰ ਬੀ ਐਮ ਆਰ ਕਹਿੰਦੇ ਆ ਜੀ।
ਇਹਦਾ ਫ੍ਰੀਜ਼ਰ।
ਇਹ ਫਰਿੱਜ ਬਹੁਤ ਵਿਕਦਾ ਮਾਰਕੀਟ ਦੇ ਵਿੱਚ, ਜੋ ਕਿ ਹਰ ਕੰਪਨੀ ਦੀ ਦੋ ਸਾਲ ਦੀ ਕੰਪਲੀਟ ਵਾਰੰਟੀ ਆ ਔਰ ਦਸ ਸਾਲ ਦੀ ਜਿਹੜੀ ਇਹਦੀ ਕੰਪਰੈਸਰ ਦੀ ਵਾਰੰਟੀ ਆ।
ਹੂੰ ਜੀ। ਆਹ ਦੇਖੋ, ਬੁਲਬੁਲ ਦੇ ਬੱਚਿਆਂ ਵਰਗੀਆਂ side by side black colour. ਇਹਨੂੰ ਤੁਸੀਂ ਖੋਲੋ, ਇਹਦੇ ਵਿੱਚ ਜਿੰਨੀ ਮਰਜ਼ੀ ਸਪੇਸ ਲੈ ਲਓ, ਭਾਵੇਂ ਵੱਡੇ ਤੋਂ ਵੱਡਾ ਪਰਿਵਾਰ ਆ, ਤੁਹਾਡਾ ਸਾਰਾ ਸਟੋਰੇਜ ਇਹਦੇ ਵਿੱਚ ਹੋ ਜਾਣੀ ਆ। ਇਹਦੀ ਬਾਹਰੋਂ ਦੇਖੋ ਸ਼ਾਈਨਿੰਗ ਤੁਸੀਂ ਦੇਖੋ, ਇਹਨੂੰ ਬਾਹਰੋਂ ਤੁਸੀਂ ਆਪਰੇਟ ਕਰ ਸਕਦੇ ਆ। ਹੁਣ ਤੁਹਾਡਾ ਅਸੀਂ ਕਰਨਾ ਫਾਇਦਾ, ਕੈਲਵੀਨੇਟਰ ਸਾਈਡ ਬਾਈ ਸਾਈਡ, ਇਹ ਪੰਜ ਸੌ ਚੁਰਾਸੀ ਲੀਟਰ ਦੀ ਹੈਗੀ ਆ, ਪਚਾਸੀ ਹਜ਼ਾਰ ਚਾਰ ਸੌ ਨੱਬੇ ਦਾ ਐਮ ਆਰ ਪੀ ਆ, ਅਸੀਂ ਤੁਹਾਨੂੰ ਦੇਣੀ ਆ ਚੁਰੰਜਾ ਹਜ਼ਾਰ ਨੌ ਸੌ ਨੱਬੇ ਚ। ਇਹਦੇ ਵਿੱਚ ਤੁਹਾਡਾ ਤੀਹ ਹਜ਼ਾਰ ਪੰਜ ਸੌ ਬਚ ਗਿਆ। ਸਕ੍ਰੈਚ ਕਾਰਡ ਇਹਦੇ ਨਾਲ ਵੀ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣਾ ਹੈਗਾ। ਭਾਜੀ, ਆਹ ਵੀ ਦੱਸੋ ਗੋਦਰੇਜ ਦਾ, ਇਹ ਵੀ ਬੜਾ ਸੋਹਣਾ ਮਾਡਲ ਆ।
ਭਾਜੀ, ਇੰਡਸਟਰੀ ਵਿੱਚ ਗੋਦਰੇਜ ਦੀ ਫਰਿੱਜ ਜਿਹੜੀ ਸਭ ਤੋਂ ਬੈਸਟ ਫਰਿੱਜ ਚੱਲ ਰਹੀ ਆ, ਇਹ ਪੰਜ ਸੌ ਚੌਂਹਠ ਲੀਟਰ ਫਰਿੱਜ ਆ ਜੀ, ਗਲਾਸ ਡੋਰ ਹੈਗੀ ਆ, ਜੋ ਮਰਜ਼ੀ ਸਕ੍ਰੈਚ ਫ੍ਰੀ ਹੈਗੀ, ਜੋ ਮਰਜ਼ੀ ਚ ਮਾਰੋ, ਜਿੱਦਾਂ ਮਰਜ਼ੀ ਮਾਰੋ, ਕੁਝ ਨਹੀਂ ਹੋਣਾ ਇਹਨੂੰ। ਜੋ ਕਿ ਜਿਹਦੇ ਵਿੱਚ ਚੁਰਾਨਵੇਂ ਨੌ ਸੌ ਨੱਬੇ ਐਮ ਆਰ ਪੀ ਹੈ ਜੀ, ਔਰ ਆਪਣਾ ਰੇਟ ਹੈਗਾ ਪੰਜ ਨੌਂ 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 ਜ਼ੀਰੋ, ਉਨਾਹਠ ਨੌ ਸੌ ਨੱਬੇ।
ਜੀ।
ਉਹ ਜੇ ਤੁਹਾਡੀ ਪੈਂਤੀ ਹਜ਼ਾਰ ਸੇਵਿੰਗ ਹੈ। ਪਲੱਸ ਇਹਦੇ ਵਿੱਚ ਇੱਕ ਹੈਗਾ, ਤੁਸੀਂ ਜੇ ਸਾਡੇ ਕ੍ਰੈਡਿਟ ਕਾਰਡ ਉੱਤੇ ਲੈਂਦੇ, ਤੁਹਾਨੂੰ ਇੰਸਟੈਂਟ ਕੈਸ਼ਬੈਕ ਬਾਰਾਂ ਹਜ਼ਾਰ ਰੁਪਏ ਆਊਗਾ ਜੀ, ਜੇ ਤੁਹਾਡੀ ਟੋਟਲ ਕੇ ਸੰਤਾਲੀ ਹਜ਼ਾਰ ਰੁਪਏ ਸੇਵਿੰਗ ਹੋ ਜਾਂਦੀ ਆ।
ਹੂੰ ਹੂੰ
ਇਹ ਵੀ ਬਹੁਤ ਵਧੀਆ ਫਰਿੱਜ ਹੈਗੀ ਆ, ਦੇਖੋ।
ਅੱਛਾ, ਮੈਨੂੰ ਇੱਕ ਹੋਰ ਦੱਸੋ ਭਾਜੀ, ਸਾਰਾ ਸਮਾਨ ਤਾਂ ਆਪਾਂ ਦੇਖ ਲਿਆ, ਈਜ਼ੀ ਈ ਐਮ I the option ਹੈ ਤੁਹਾਡੇ ਕੋਲ?
ਬਿਲਕੁਲ ਹੈਗੀ ਹੈ ਜੀ, ਉਹ ਤਾਂ ਪਹਿਲਾਂ ਹੀ ਹੈਗੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਆ।
ਹੂੰ
ਬਜਾਜ ਫਾਈਨਾਂਸ ਕਰਾਓ ਆਪਣੇ ਕੋਲ, H D F C finance ਕਰਾਓ, ਹਰੇਕ ਤਰ੍ਹਾਂ ਦੇ ਹੈਗੀ ਆ। ਪਲੱਸ ਹੁਣ ਤਾਂ ਕੰਪਨੀ ਨੇ ਆਪਸ਼ਨ ਉਹ ਦੇਤੀਆਂ, ਤੁਸੀਂ ਬਿਨਾਂ ਪੈਸੇ ਦੇ ਕੇ ਸਮਾਨ ਲੈ ਜਾਓ।
ਹੂੰ
ਬਜਾਜ ਫਾਈਨਾਂਸ ਦੇ ਵਿੱਚ ਸਾਡੇ ਗੋਦਰੇਜ ਦੇ ਕੁਝ ਮਾਡਲ ਡਬਲ ਡੋਰ ਦੇ ਆ ਔਰ ਡੀਸੀ ਮਾਡਲ ਹੈਗੇ ਆ ਇਦਾਂ ਦੇ ਫਰਿੱਜਾਂ ਦੇ ਵਿੱਚ, ਜਿਹਦੇ ਵਿੱਚ ਸਿਰਫ ਤੁਸੀਂ ਪ੍ਰੋਸੈਸਿੰਗ ਫੀਸ ਦੇਣੀ ਆ, ਜੋ ਕਿ ਕੁਝ ਨਹੀਂ ਬਣਦੀ।
ਹੂੰ
ਮੇਰੇ ਖਿਆਲ ਨਾਲ ਐਵੇਂ ਪੰਦਰਾਂ ਸੌ ਤੋਂ ਦੋ ਹਜ਼ਾਰ, ਪੱਚੀ ਸੌ ਤੋਂ ਵੱਧ ਨਹੀਂ ਬਣਦੀ, ਪੰਦਰਾਂ ਸੌ ਦੋ ਹਜ਼ਾਰ ਹੀ ਬਣਦੀ ਆ ਵੱਧ ਤੋਂ ਵੱਧ।
ਹੂੰ
ਤੇ ਤੁਸੀਂ ਦਿਓ, ਫਰਿੱਜ ਲੈ ਜਾਓ, ਬਾਕੀ ਅੱਠ ਕਿਸ਼ਤਾਂ ਕਰ ਲਓ। ਅੱਠ ਜ਼ੀਰੋ ਦੀ ਸਕੀਮ ਚੱਲਦੀ ਆ, ਅੱਠ ਕਿਸ਼ਤਾਂ ਆ, ਦੇਣਾ ਕੁਝ ਨਹੀਂ, ਅੱਠ ਜ਼ੀਰੋ ਦੀ ਸਕੀਮ ਚੱਲਦੀ ਆ।
ਜੀ। ਮਤਲਬ ਕੋਈ ਵੀ ਸਮਾਨ ਤੁਸੀਂ Lovely Electronic ਤੇ ਆ ਕੇ ਆਸਾਨ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਆ। ਮਨ ਤੇ ਬੋਝ ਲੈਣ ਦੀ ਲੋੜ ਨਹੀਂ ਵੀ ਪੈਸੇ ਤੁਹਾਡੀ ਜੇਬ ਦੇ ਵਿੱਚ ਨਹੀਂ ਵੀ ਪੈਸੇ ਹੈਗੇ, Lovely Electronic ਤੇ ਆ ਜਾਓ, ਕੋਈ ਵੀ ਸਮਾਨ ਲੈ ਜਾਓ ਆਸਾਨ ਕਿਸ਼ਤਾਂ ਦੇ। ਚਲੋ ਜੀ, ਇੱਕ ਹੋਰ ਤੁਹਾਨੂੰ ਆਫਰ ਦੇ ਦਿੰਦੇ ਆ, ਤੁਸੀਂ ਆ ਫੋਰ ਡੋਰ ਰੈਫਰੀਜਰੇਟਰ ਲੈ ਲਓ, ਇਹਦਾ ਪ੍ਰਾਈਸ ਹੈਗਾ ਐਮ ਆਰ ਪੀ ਇੱਕ ਲੱਖ ਵੀਹ ਹਜ਼ਾਰ, ਸਾਡਾ ਪ੍ਰਾਈਸ ਹੈਗਾ ਉਣਾਨਵੇਂ ਹਜ਼ਾਰ ਨੌ ਸੌ ਨੱਬੇ, ਤੀਹ ਹਜ਼ਾਰ ਬਚ ਗਿਆ। ਇੰਸਟੈਂਟ ਕੈਸ਼ਬੈਕ ਬਾਰਾਂ ਹਜ਼ਾਰ, ਉਸ ਦੇ ਨਾਲ ਨਾਲ ਤੁਹਾਨੂੰ ਆਹ ਜਿਹੜੀ ਕਿ ਲਗਭਗ ਅੱਠ ਹਜ਼ਾਰ ਦੀ ਕੀਮਤ ਵਾਲਾ ਗੈਸ ਚੁੱਲ੍ਹਾ ਫ੍ਰੀ ਦੇਣਾ। ਭਾਵੇਂ ਤੁਸੀਂ ਆਹ ਵਾਲੀ ਰੈਫਰੀਜਰੇਟਰ ਲੈ ਲਓ, ਭਾਵੇਂ ਤੁਸੀਂ ਆਹ ਵਾਲੀ ਲੈ ਲਓ, ਇਹਦੇ ਨਾਲ ਜਿਹੜਾ ਮਰਜ਼ੀ ਲਓ, ਤੁਹਾਨੂੰ ਗੈਸ ਚੁੱਲ੍ਹਾ ਬਿਲਕੁਲ ਫ੍ਰੀ ਮਿਲ ਜਾਣਾ। ਹੁਣ ਆਹ ਵੀ ਤੁਸੀਂ ਚੈੱਕ ਕਰ ਲਓ, ਇਹ ਪੰਜ ਸੌ ਛਿਆਨਵੇਂ ਲੀਟਰ ਹੈਗੀ ਆ, ਛਿਆਨਵੇਂ ਹਜ਼ਾਰ ਨੌ ਸੌ ਨੱਬੇ ਇਹਦੀ ਐਮ ਆਰ ਪੀ ਆ, ਜਿਹੜਾ ਸਾਡਾ ਪ੍ਰਾਈਸ ਹੈਗਾ ਉਣਾਹਠ ਹਜ਼ਾਰ ਨੌ ਸੌ ਨੱਬੇ, ਤੁਹਾਡਾ ਸੈਂਤੀ ਹਜ਼ਾਰ ਰੁਪਈਆ ਬਚ ਗਿਆ। ਇਹਦੇ ਨਾਲ ਤੁਹਾਨੂੰ ਜਿਹੜਾ ਗੈਸ ਚੁੱਲ੍ਹਾ ਸੱਤ ਹਜ਼ਾਰ ਨੌ ਸੌ ਨੱਬੇ ਦਾ, ਸਕ੍ਰੈਚ ਕਾਰਡ ਨਾਲ ਮਿਲਣਾ। ਟੋਟਲ ਸੇਵਿੰਗ ਤੁਹਾਡੀ ਚੁਤਾਲੀ ਹਜ਼ਾਰ ਨੌ ਸੌ ਨੱਬੇ ਦੀ ਹੋਗੀ। ਹਾਇਰ ਦਾ ਬ੍ਰਾਂਡ ਹੈਗਾ। ਆਪਾਂ ਹੁਣ ਗੱਲ ਕਰਾਂਗੇ ਚਿਮਨੀ ਦੀ। ਆਹ ਦੇਖੋ, ਚਿਮਨੀ ਦਾ ਬਹੁਤ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਆਪਣੇ ਕਿਚਨ 'ਚ ਲਾ ਸਕਦੇ, ਇਹਨੂੰ ਟੱਚ ਕਰਨ ਦੀ ਵੀ ਲੋੜ ਨਹੀਂ। ਤੁਸੀਂ ਆਹ ਦੇਖੋ, ਇਹਨੂੰ ਇਦਾਂ ਇੱਕ ਵਾਰੀ ਹੱਥ ਕਰ ਦਿਓ, ਇਹ ਔਨ ਹੋ ਜਾਣੀ ਆ, ਇਦਾਂ ਤੁਸੀਂ ਕਰ ਦਿਓ ਆਫ ਹੋ ਜਾਣੀ ਆ ਨਾ।
ਭਾਈ ਆਪਣੇ ਕੋਲ ਚਿਮਨੀ ਜਿਹੜੀ ਚੁਰੰਜਾ ਸੌ ਨੱਬੇ ਰੁਪਏ ਤੋਂ ਸਟਾਰਟ ਹੋ ਜਾਂਦੀ ਆ, ਜੋ ਕਿ ਜਿਹਦਾ ਐਮ ਆਰ ਪੀ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਹੈਗਾ।
ਹੂੰ
ਅਨਾਲਸਾ ਕੰਪਨੀ ਦੇ ਵਿੱਚ ਚੁਰੰਜਾ ਸੌ ਨੱਬੇ ਰੁਪਏ ਤੋਂ ਚਿਮਨੀ ਦੇ ਦਾਂਗੇ ਅਸੀਂ, ਆਟੋ ਕਲੀਨ ਹੈਗੀ ਸਾਰੀ। ਇਹਦੇ ਵਿੱਚ ਆਪਣੇ ਕੋਲ ਅੱਠ ਹਜ਼ਾਰ ਰੁਪਏ ਤੋਂ ਸਟਾਰਟ ਹੈ ਮਾਡਲ। ਬਾਕੀ ਇਹਦੇ ਵਿੱਚ ਤੁਸੀਂ ਕੰਪਨੀ ਦੇਖੋ, ਸਾਡੇ ਕੋਲ ਹਾਇਰ ਕੰਪਨੀ ਆ, ਫਰੈਜਰ ਆ, ਦੋ ਫੁੱਟ ਚਿਮਨੀ ਛੱਬੀ ਹਜ਼ਾਰ ਨੌ ਸੌ ਨੱਬੇ ਰੁਪਏ ਜਿਹਦਾ ਐਮ ਆਰ ਪੀ ਹੈ ਜੀ। ਸਿਰਫ ਤੁਹਾਨੂੰ ਅਸੀਂ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਦਾਂਗੇ ਜੀ। ਜਿਹਦੇ ਕਿ ਪੰਦਰਾਂ ਹਜ਼ਾਰ ਰੁਪਏ ਤੁਹਾਡੀ ਜਿਹੜੀ ਸੇਵਿੰਗ ਹੈਗੀ ਆ, ਤਕਰੀਬਨ ਲੈ ਕੇ ਚਲੋ ਪਚਵੰਜਾ ਪਰਸੈਂਟ ਦਾ ਡਿਸਕਾਊਂਟ ਹੈ। ਬਾਕੀ ਰਵੀਨਾ ਮਾਡਲ ਹੈਗਾ ਤਿੰਨ ਫੁੱਟ ਅਠਾਈ ਹਜ਼ਾਰ ਨੌ ਸੌ ਨੱਬੇ ਐਮ ਆਰ ਪੀ ਹੈ ਜੀ ਇਹਦਾ, ਚੌਦਾਂ ਸਿਰਫ ਤੁਹਾਨੂੰ ਅਸੀਂ ਚੌਦਾਂ ਹਜ਼ਾਰ ਨੌ ਸੌ ਨੱਬੇ ਦੇ ਦਾਂਗੇ ਜੀ। ਫਿਗੋ ਮਾਡਲ ਨੱਬੇ ਹੈਗਾ, ਤਿੰਨ ਫੁੱਟ ਤੇਤੀ ਹਜ਼ਾਰ ਰੁਪਏ ਜਿਹੜੀ ਐਮ ਆਰ ਪੀ ਹੈ ਜੀ, ਸਿਰਫ ਤੁਹਾਨੂੰ ਅਸੀਂ ਚੌਦਾਂ ਹਜ਼ਾਰ ਰੁਪਏ ਦੇਵਾਂਗੇ ਜੀ, ਉੱਨੀ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ, ਅਠਵੰਜਾ ਪਰਸੈਂਟ ਨੀਅਰ ਅਬਾਊਟ ਤੁਹਾਨੂੰ ਡਿਸਕਾਊਂਟ ਹੈ ਜੀ। ਇੱਦਾਂ ਇਹਦੇ ਵਿੱਚ ਤੁਸੀਂ ਦੇਖੋ ਢਾਈ ਫੁੱਟੀ, ਜੋ ਕਿ ਜਿਹਦੀ ਐਮ ਆਰ ਪੀ ਬੱਤੀ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਚ ਉੱਨੀ ਹਜ਼ਾਰ ਡਿਸਕਾਊਂਟ ਹੈ, ਜਾਣੀ ਅੱਧੇ ਰੇਟ ਨਾਲ ਵੀ ਘੱਟ ਦੇ ਰਹੇ ਤੁਹਾਨੂੰ। ਇੱਧਰ ਦੋ ਫੁੱਟੀ ਦੇਖ ਲਓ ਤੁਸੀਂ, ਦੋ ਫੁੱਟੀ ਦੇ ਵਿੱਚ ਵੀ ਤੁਸੀਂ ਦੇਖੋ ਇਕੱਤੀ ਹਜ਼ਾਰ ਐਮ ਆਰ ਪੀ, ਬਾਰਾਂ ਹਜ਼ਾਰ ਰੁਪਏ, ਸਿਰਫ ਉੱਨੀ ਹਜ਼ਾਰ ਡਿਸਕਾਊਂਟ ਹੈ। ਇਹਦਾ ਅਲੱਗ-ਅਲੱਗ ਮਾਡਲ ਸਾਡੇ ਕੋਲ ਚਿਮਨੀਆਂ ਦੇ ਵਿੱਚ ਪਏ ਆ ਜੀ। ਬਾਕੀ ਚੁੱਲ੍ਹੇ, ਚਿਮਨੀਆਂ, ਹੌਬਾਂ ਨਾਲਸਾ ਕੰਪਨੀ ਦੀ ਹੋਬ ਹੈ ਜੀ, ਜੋ ਕਿ ਜਿਹਦੀ ਐਮ ਆਰ ਪੀ ਸਤਾਈ ਹਜ਼ਾਰ ਨੌ ਸੌ ਨੱਬੇ ਸੀ, ਤੁਹਾਨੂੰ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਦਾਂਗੇ, ਥ੍ਰੀ ਬਰਨਰ।
ਜੀ
ਬਾਕੀ ਜੋ ਇਹ ਹੈਗਾ ਉਨੱਤੀ ਨੌ ਸੌ ਨੱਬੇ ਵਾਲੀ ਹੋਬ ਆ, ਜੋ ਕਿ ਪੱਥਰ ਦੇ ਵਿੱਚ ਲੱਗਦੀ ਕੱਟ ਕੇ, ਸਿਰਫ ਤੁਹਾਨੂੰ ਬਾਰਾਂ ਨੌ ਸੌ ਨੱਬੇ ਦੇ ਦਾਂਗੇ ਜੀ। ਬਾਕੀ ਅਲੱਗ-ਅਲੱਗ ਕੰਪਨੀਆਂ ਦੇ ਚੁੱਲ੍ਹੇ ਚਿਮਨੀਆਂ, ਹਿੰਦਵੇਅਰ ਕੰਪਨੀ ਦਾ ਆਪਾਂ ਆਹੀ ਚੁੱਲ੍ਹਾ ਲੈ ਲੈਂਦੇ ਆ, ਫੋਰ ਬਰਨਰ ਆ, ਤੇਰਾਂ ਹਜ਼ਾਰ ਨੱਬੇ ਐਮ ਆਰ ਪੀ ਹੈ ਜੀ, ਸਿਰਫ ਨੜਿਨਵੇਂ ਸੌ ਨੱਬੇ ਦੇਵਾਂਗੇ ਜੀ। ਬਾਕੀ ਆਪਾਂ ਨੌ ਸੌ ਨੱਬੇ ਰੁਪਏ ਦੇ ਵਿੱਚ ਚੁੱਲ੍ਹਾ ਸਟਾਰਟ ਹੋ ਜਾਂਦਾ ਆਪਣੇ ਕੋਲ, ਟੂ ਬਰਨਰ ਸਟੀਲ ਨੌ ਸੌ ਨੱਬੇ ਰੁਪਏ ਤੋਂ ਲੈ ਕੇ ਸਾਡੇ ਕੋਲ ਚਾਹੇ ਤੁਸੀਂ ਅਠਾਈ ਹਜ਼ਾਰ ਦਾ, ਤੀਹ ਹਜ਼ਾਰ ਦਾ ਜੋ ਮਰਜ਼ੀ ਚੁੱਲ੍ਹਾ ਲੈ ਲਓ ਜੀ, ਚਿਮਨੀ ਜੋ ਮਰਜ਼ੀ ਲੈ ਲਓ, ਕੰਪਨੀ ਟੂ ਕੰਪਨੀ ਹਰੇਕ ਮਾਡਲ ਅਵੇਲੇਬਲ ਹੈ ਜੀ। ਇਹ ਤੁਸੀਂ ਦੇਖ ਸਕਦੇ ਆ ਜੀ, ਫਰੈਜਰ ਕੰਪਨੀ ਦੇ ਵਿੱਚ ਚੁੱਲ੍ਹੇ ਪਏ ਆ, ਹਿੰਦਵੇਅਰ ਕੰਪਨੀ ਚੁੱਲ੍ਹੇ ਪਏ ਆ, ਸੂਰੀਆ ਫਲੇਮ ਪਏ ਆ, ਹਰੇਕ ਕੰਪਨੀ ਚੁੱਲ੍ਹੇ ਪਏ ਜੀ ਆਪਣੇ ਕੋਲ। ਮਾਈਕ੍ਰੋਵੇਵ ਦੇ ਵਿੱਚ ਆਪਣੇ ਕੋਲ ਬ੍ਰਾਂਡ ਹੈਗੇ ਆ ਵੋਲਟਸ ਬੈਕੋ, ਇਹ ਟਾਟਾ ਪ੍ਰੋਡਕਟ ਸਤਾਰਾਂ ਲੀਟਰ ਸੋਲੋ ਮਾਈਕ੍ਰੋਵੇਵ, ਜਿਸ ਕੀ ਐਮ ਆਰ ਪੀ ਪੈਂਹਠ ਸੌ ਨੱਬੇ ਰੁਪਏ ਹੈਗੀ ਆ, ਕਿਉਂਕਿ ਸਾਡਾ ਆਫਰ ਹੈ ਸੰਤਾਲੀ ਸੌ ਨੱਬੇ ਰੁਪਏ ਹੈ ਜੀ।
ਹੂੰ
ਸੰਤਾਲੀ ਸੌ ਨੱਬੇ ਦੇ ਵਿੱਚ ਤੁਹਾਨੂੰ ਮਾਈਕਰੋ ਦੇਣਾ ਦੇਣਾ, ਪਲੱਸ ਨਾਲ ਇਹਦੇ ਸਟਾਰਟਰ ਕਿੱਟ, ਪਲੱਸ ਨਾਲ ਸਨਰਾਈਜ਼ ਕੂਪਨ ਵੀ ਦਵਾਂਗੇ। ਬਾਕੀ ਜੇ ਵੀਹ ਲੀਟਰ ਵੀ ਆਉਂਦਾ ਹੈ। ਬਾਕੀ ਆਪਣੇ ਵਰਲਪੂਲ ਕੰਪਨੀ ਹੈਗੀ ਹੈ ਜੀ, ਹੋਰ ਕੰਪਨੀਆਂ I F B ਆ, ਬਜਾਜ ਆ, can star ਆ, ਐਲ ਜੀ ਆ, ਸੈਮਸੰਗ ਆ, ਗੋਦਰੇਜ ਦੇ ਮਾਈਕ੍ਰੋਵੇਵ, ਆਪਣੇ ਹਰੇਕ ਮਾਡਲ ਅਵੇਲੇਬਲ ਆ, ਜੋ ਕਿ ਤੁਹਾਨੂੰ ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟ ਤੇ ਅਵੇਲੇਬਲ ਕਰਾ ਕੇ ਦਵਾਂਗੇ ਜੀ, ਵਧੀਆ ਰੇਟਾਂ 'ਚ ਦਵਾਂਗੇ।
ਲਓ ਵੀ ਹੁਣ ਤੁਹਾਨੂੰ ਟੂਟੀਆਂ ਵਾਲਾ ਖਾਰਾ ਪਾਣੀ ਪੀਣ ਦੀ ਲੋੜ ਨਹੀਂ। Lovely Electronic ਨੇ ਵਾਟਰ ਫਿਲਟਰ ਦੇ ਲਾਤੀ ਬਹੁਤ ਵੱਡੀ ਆਫਰ ਆ। ਤੁਸੀਂ ਚੈੱਕ ਕਰ ਲਓ, ਜ਼ਿੰਕ ਫਿਲਟਰ ਸਿਰਫ ਉਨੱਤੀ ਸੌ ਨੱਬੇ ਚ, ਜਿਹਦੇ ਵਿੱਚ ਯੂਐਫ ਫਿਲਟਰ ਲੱਗਿਆ, ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਹੈ। ਪਰ ਇੱਕ ਗੱਲ ਦੀ ਅਸੀਂ ਗਾਰੰਟੀ ਦਿੰਨੇ ਆ, ਇਹਦੇ ਵਿੱਚ ਜਿੰਨੇ ਫਿਲਟਰ ਲੱਗਿਆ ਇਹ ਵੀ ਕੋਈ ਦੇਸੀ ਸਮਾਨ ਨਹੀਂ ਹੈਗਾ, ਇਹ ਕੋਈ ਖਰਾਬ ਸਮਾਨ ਨਹੀਂ ਹੈਗਾ, ਇਹ ਕੋਈ ਯੂਜ਼ ਸਮਾਨ ਨਹੀਂ ਹੈਗਾ। ਇਹਦੇ ਵਿੱਚ ਵੀ ਕਾਫੀ ਅਸੀਂ ਤੁਹਾਡਾ ਸਿਹਤ ਦਾ ਧਿਆਨ ਰੱਖਦੇ ਹੋ, ਬਹੁਤ ਹਾਈ ਕੁਆਲਿਟੀ ਯੂਜ਼ ਕੀਤੀ ਆ। ਪਰ ਚੈਲੰਜ ਇਹ ਆ ਵੀ ਉਨੱਤੀ ਸੌ ਨੱਬੇ ਦੇ ਵਿੱਚ ਇਹ ਕੁਆਲਿਟੀ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਹੈਗੀ। ਇਸ ਤੋਂ ਇਲਾਵਾ ਤੁਸੀਂ ਚੌਂਤੀ ਸੌ ਨੱਬੇ 'ਚ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਦੇਖੋ ਕਾਪਰ ਦੇ ਵਿੱਚ ਚੁਤਾਲੀ ਸੌ ਨੱਬੇ ਦੇ ਵਿੱਚ ਲੈ ਕੇ ਜਾ ਸਕਦੇ ਆ। ਆਹ ਦੇਖੋ ਜ਼ਿੰਕ ਪਲੱਸ ਕਾਪਰ ਐਲਕਲਾਈਨ ਹੈਗਾ ਹੈ ਨਾ, ਇਹ ਕਾਫੀ ਫੇਮਸ ਹੈਗਾ, ਲੋਕ ਇਹਨੂੰ ਪਸੰਦ ਵੀ ਕਰ ਰਹੇ ਆ, ਪਰ ਤੁਹਾਡੇ ਬਜਟ ਅਨੁਸਾਰ ਚੁਤਾਲੀ ਸੌ ਨੱਬੇ 'ਚ। ਇਸ ਤੋਂ ਇਲਾਵਾ ਐਕੁਆ ਦੇਖ ਲਓ ਤੁਸੀਂ, ਆਹ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਯੂਰਿਕ ਚੈੱਕ ਕਰ ਲਓ, ਇਹਦੇ ਵਿੱਚ ਤੁਸੀਂ ਆਹ ਵੀ ਚੈੱਕ ਕਰ ਲਓ ਨਾ। ਸੋ ਵੱਖੋ ਵੱਖਰੇ ਬ੍ਰਾਂਡ, ਵੱਖੋ ਵੱਖਰੇ ਤਰ੍ਹਾਂ ਦੇ ਸਾਡੇ ਕੋਲ ਡਿਜ਼ਾਈਨ, ਤੁਹਾਡੇ ਬਜਟ ਅਨੁਸਾਰ ਜਿਹੜੀ ਵੀ ਤੁਸੀਂ ਚੀਜ਼ ਲੈਣੀ ਚਾਹੁੰਦੇ ਹੋ ਲੈ ਕੇ ਜਾ ਸਕਦੇ ਆ। ਦੇਖੋ ਆਹ ਵੀ ਤੁਹਾਨੂੰ ਅਸੀਂ ਬਹੁਤ ਬੈਸਟ ਪ੍ਰਾਈਸ ਦੇ ਵਿੱਚ ਜਿਹੜੇ ਕਿ ਵਾਟਰ ਫਿਲਟਰ ਦੇ ਰਹੇ ਹੈਗੇ ਆ ਉਨਾਹਠ ਸੌ ਨੱਬੇ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਆਰਗੈਨਿਕ ਜਿਹੜਾ ਆਰ ਓ ਹੈਗਾ, ਆਈ ਕਿਊ ਬ੍ਰਾਂਡ ਹੈਗਾ, ਪਿਊਰੀਫਾਈ ਵਾਟਰ ਤੁਹਾਨੂੰ ਇਸ ਦੇ ਵਿੱਚ ਮਿਲਣਾ ਆ। ਸੋ ਲਓ ਵੀ ਆਪਾਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਵੀ ਅਸੀਂ Lovely Electronic ਜਾਵਾਂਗੇ, ਤੁਹਾਨੂੰ ਵੱਡੀਆਂ ਆਫਰਾਂ ਲੈ ਕੇ ਦੇਵਾਂਗੇ। ਤੁਹਾਨੂੰ ਅਸੀਂ ਫਰਿੱਜਾਂ ਦੇ ਉੱਤੇ, ਵਾਸ਼ਿੰਗ ਮਸ਼ੀਨਾਂ ਦੇ ਉੱਤੇ, L E D ਦੇ ਉੱਤੇ, ਗੈਸ ਚੁੱਲ੍ਹਿਆਂ ਦੇ ਉੱਤੇ, ਚਿਮਨੀਆਂ ਦੇ ਉੱਤੇ ਬਹੁਤ ਸੋਹਣੀਆਂ ਆਫਰਾਂ ਦਿੱਤੀਆਂ। ਜੇਕਰ ਤੁਸੀਂ ਬਾਹਰ ਬੈਠੇ ਹੋ, ਖਾਸ ਤੌਰ ਤੇ ਸਾਡੇ ਐਨ ਆਰ I ਭਰਾ, ਜਾਂ ਤੁਸੀਂ ਪੰਜਾਬ ਦੇ ਕਿਸੇ ਪਿੰਡ ਸ਼ਹਿਰ 'ਚ ਬੈਠੇ ਹੋ, ਤੁਸੀਂ ਆਪਣੇ ਕਿਸੇ ਧੀ ਧਿਆਣੀ ਦਾ ਵਿਆਹ ਕਰਨਾ, ਇੱਥੇ ਸ਼ਗਨ ਸਕੀਮ ਵੀ ਚੱਲ ਰਹੀ ਆ। ਤੁਸੀਂ ਕਿਸੇ ਨੂੰ ਵਿਆਹ ਦੇ ਵਿੱਚ ਗਿਫਟ ਕਰਨਾ ਸਮਾਨ, ਚਾਹੇ ਤੁਸੀਂ ਫਰਿੱਜ, Washing machine, L E D, bed, ਸੋਫੇ, ਅਲਮਾਰੀਆਂ, ਸਾਡੇ ਕੋਲ ਫਰਨੀਚਰ ਦਾ ਸਮਾਨ ਵੀ ਹੈਗਾ, ਸਾਡੇ ਕੋਲ Electronic ਸਮਾਨ ਵੀ ਹੈਗਾ। ਇਹ ਤੁਸੀਂ ਸਾਡੇ ਕੋਲੋਂ ਆਨਲਾਈਨ ਵੀ ਆਰਡਰ ਕਰ ਸਕਦੇ ਆ। Saanjh Tv ਵੱਲੋਂ ਬਤੌਰ ਮੈਂ ਵੀ ਪੂਰੀ ਜ਼ਿੰਮੇਵਾਰੀ ਲੈਣਾ, ਚਾਹੇ ਤੁਸੀਂ ਦਸ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ, ਇੱਕ ਲੱਖ ਰੁਪਏ, ਦੋ ਦੋ ਲੱਖ ਤੱਕ ਦੀ ਵੀ ਤੁਸੀਂ ਸ਼ਾਪਿੰਗ ਕਰਦੇ ਆ, ਤੁਹਾਡੇ ਇੱਥੇ ਪੈਸੇ ਸੇਫ ਹੈਗੇ ਆ। ਤੁਸੀਂ ਜਿਹੜਾ ਆਰਡਰ ਕਰੋਗੇ, ਮੰਨ ਲਓ ਤੁਸੀਂ ਕਹਿੰਦੇ ਵੀ ਸਾਨੂੰ ਆਹ ਵਾਲਾ ਆਰਡਰ ਚਾਹੀਦਾ ਹੈਗਾ, ਇਹੀ ਤੁਹਾਨੂੰ ਸੈਮਸੰਗ ਦਾ ਮਾਡਲ ਮਿਲੂਗਾ, ਇਹੀ ਤੁਹਾਨੂੰ ਮਸ਼ੀਨ ਮਿਲੂਗੀ, ਇਸ ਗੱਲ ਦੀ ਵੀ ਗਾਰੰਟੀ ਹੈ। ਮਤਲਬ ਪੈਸੇ ਵੀ ਸੇਫ ਹੈਗੇ ਆ, ਜੋ ਤੁਸੀਂ ਆਰਡਰ ਕਰੋਗੇ ਉਹੀ ਸਮਾਨ ਹੰਡਰਡ ਪਰਸੈਂਟ ਤੁਹਾਡੇ ਘਰ ਪਹੁੰਚਣਾ ਹੈਗਾ। ਤੁਸੀਂ ਬੇਝਿਜਕ ਇੱਥੋਂ ਸ਼ਾਪਿੰਗ ਕਰ ਸਕਦੇ, because Lovely Electronic ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਇਹ ਪੰਜਾਬ ਨਹੀਂ, ਇਹ ਵਰਲਡ ਵਾਈਡ ਬਹੁਤ ਵੱਡਾ ਫੇਮਸ ਬ੍ਰਾਂਡ ਹੈਗਾ। ਖਾਸ ਤੌਰ ਤੇ ਜਦੋਂ ਅਸੀਂ ਚੈੱਕ ਕਰਦੇ ਹਾਂ, ਗੂਗਲ ਤੇ ਜਾਂਦੇ ਹਾਂ, ਹੋਰ ਪਾਸੇ ਜਾਂਦੇ ਹਾਂ, ਫਾਈਵ ਸਟਾਰ ਰੇਟਿੰਗ ਹੈਗੀ ਆ। ਫਾਈਵ ਸਟਾਰ ਮੀਨਸ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਲੋਕ ਇਹਨਾਂ ਨੂੰ ਪਸੰਦ ਕਰ ਰਹੇ ਆ। ਇਹ ਆਪਣੀ ਕਮਿਟਮੈਂਟ ਤੇ ਖਰੇ ਉਤਰਦੇ ਆ। ਤੁਸੀਂ ਇਹਨਾਂ ਨੂੰ ਆਨਲਾਈਨ ਵੀ ਆਰਡਰ ਕਰ ਸਕਦੇ ਆ, ਤੁਸੀਂ ਇਹਨਾਂ ਦੇ ਸਟੋਰ ਤੇ ਆ ਕੇ ਵਿਜ਼ਿਟ ਕਰੋ, ਤੁਹਾਡਾ ਬਹੁਤ ਸਾਰਾ ਫਾਇਦਾ। ਜੋ ਇਹ ਆਫਰਾਂ ਤੁਹਾਨੂੰ ਦੇਤੀਆਂ, ਇਹ ਤੁਹਾਨੂੰ ਪੂਰੇ ਇੰਡੀਆ ਦੇ ਵਿੱਚ ਦੀਵਾਲੀ ਤੇ ਵੀ ਕਿਸੇ ਦੁਕਾਨਦਾਰ ਨੇ ਆਫਰਾਂ ਨਹੀਂ ਦਿੱਤੀਆਂ। ਬਹੁਤ ਵੱਡਾ ਫਾਇਦਾ ਹੋਣਾ। ਤੁਸੀਂ ਆਉਣਾ ਕਿੱਥੇ ਆ? ਤੁਸੀਂ Lovely Electronic ਆਉਣਾ, ਕੋਟ ਫਤੂਹੀ ਆਉਣਾ, ਡਿਸਟ੍ਰਿਕਟ ਹੁਸ਼ਿਆਰਪੁਰ ਹੈਗਾ। ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ, ਤੁਸੀਂ ਬਿਨਾਂ ਝਿਜਕ ਇੱਥੇ ਆਓ, ਤੁਸੀਂ ਇੱਥੇ ਫੋਨ ਕਰਕੇ ਆਰਡਰ ਵੀ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Kot Fatui.